ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਪੰਜਾਬ ਦੀ ਸਿਆਸਤ ਦੇ ਵਿੱਚ ਸਭ ਤੋਂ ਤਕੜਾ ਮੋੜ ਪੰਜਾਬ ਦੀਆਂ ਜਨਰਲ ਇਲੈਕਸ਼ਨ ਤੋਂ ਬਾਅਦ, ਜੇ ਕਹੀਏ ਕਿ ਪੰਜਾਬ ਦੇ ਵਿੱਚ ਹੁਣ ਪੰਚਾਇਤੀ ਇਲੈਕਸ਼ਨ, ਉਹ ਸਰਪੰਚੀ ਜਿਹਨੂੰ ਲੈ ਕੇ ਹਰ ਕੋਈ ਆਪਣੇ ਵਕਾਰ ਦੀ ਗੇਮ ਖੇਡ ਰਿਹਾ। ਮੇਰੇ ਨਾਲ ਬੀਜੇਪੀ ਸਪੋਕਸਪਰਸਨ ਨੇ ਚੇਤਨ ਮੋਹਨ ਜੋਸ਼ੀ। ਗੱਲਬਾਤ ਇਹਨਾਂ ਇਲੈਕਸ਼ਨਸ ਦੀ ਵੀ ਕਰਾਂਗੇ, ਇਹਨਾਂ ਦੇ ਲੀਡਰਸ ਦੀ ਵੀ ਕਰਾਂਗੇ, ਪੰਜਾਬ ਦੀ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੋਸ਼ੀ ਸਾਹਿਬ, ਕੀ ਹਾਲ ਚਾਲ ਆ?
ਬਹੁਤ ਵਧੀਆ, ਤੁਸੀਂ ਸੁਣਾਓ ਜੀ ਕਿੱਦਾਂ?
ਬਸ ਠੀਕ ਹੈ। ਅੱਛਾ, ਪਿੰਡ ਹਰਦੋਵਾਲ ਤੁਹਾਡੀ ਪਾਰਟੀ ਕਰਕੇ ਚਰਚਾ ਚ ਆ। ਆਤਮਾ ਸਿੰਘ ਦੋ ਕਰੋੜ ਰੁਪਇਆ ਇੱਕੋ ਵਾਰੀ ਖਰਚ ਲਿਆ, ਤੁਹਾਨੂੰ ਲੱਗਦਾ ਨਹੀਂ ਵੀ ਓਪਨ ਕਰਪਸ਼ਨ ਹੈ ਇਹ?
ਹੂੰ ਹੂੰ ਦੇਖੋ, ਇਹਦੀ ਪਹਿਲਾਂ ਨਾ ਕਿਸੇ ਵੀ ਵਿਸ਼ੇ ਦਾ ਬੈਕਗ੍ਰਾਉਂਡ ਜਾਣਨਾ ਬਹੁਤ ਜ਼ਰੂਰੀ।
ਜੀ।
ਪਹਿਲੀ ਗੱਲ ਤਾਂ ਮੈਂ ਇੱਥੇ ਦੱਸਦਾ ਕਿ ਬੀਜੇਪੀ ਇਦਾਂ ਦੀ ਕਿਸੇ ਵੀ ਡੀਲ ਨੂੰ ਸਪੋਰਟ ਨਹੀਂ ਕਰਦੀ। ਮੈਂ ਕਹਾਂ ਜਾਂ ਆੜ੍ਹਤੀਏ ਬੋਲੀ ਲਾਉਂਦੇ ਨੇ, ਪ੍ਰੋਪਰ ਬੰਦੇ ਬੈਠਦੇ ਨੇ, ਉਹ ਉਹਨਾਂ ਕੀ ਉਹਨਾਂ ਨੇ ਇੰਨੀ ਗੱਲ ਕਹੀ ਦੋ ਕਰੋੜ ਇੱਕ, ਦੋ ਕਰੋੜ ਦੋ, ਦੋ ਕਰੋੜ ਤਿੰਨ? ਨਹੀਂ ਨਾ ਕਿਹਾ,
ਤੁਸੀਂ ਉਹ ਵੀਡੀਓ ਦੇਖੀ ਜਦੋਂ ਚੈੱਕ ਲਹਿਰਾਉਂਦੇ ਆ ਉਹ, ਆ ਦੋ ਕਰੋੜ ਪਿਆ, ਆ ਦੋ ਕਰੋੜ ਪਿਆ, ਹੁਣੇ ਲਓ ਮੈਨੂੰ ਸਰਪੰਚੀ ਦਿਓ।
ਹੈਨਾ? ਤੇ ਜੇ ਇਦਾਂ ਦੀ ਚੀਜ਼ ਉੱਥੇ ਕੀਤੀ ਹੈ ਤੇ ਉੱਥੋਂ ਦੇ ਲੋਕਾਂ ਨੇ ਕੀ ਐਕਸੈਪਟ ਕੀਤਾ ਕਿ ਪੈਸੇ ਤੇ ਪਿੰਡ ਤੇ ਲੱਗਣੇ ਆ। ਆਖਰ ਇਦਾਂ ਦੀ ਜੇ ਗੱਲ ਹੋਈ ਹੈ ਉੱਥੇ, ਇਹ ਇੱਕ ਬਹੁਤ ਵੱਡਾ ਇੱਕ ਸੋਚਣ ਦਾ ਵਿਸ਼ਾ ਵਾ। ਤੁਸੀਂ ਇਸ ਗੱਲ ਨੂੰ, ਮੈਂ ਤਾਂ ਕਹਿੰਦਾ ਵੀ ਇਹ ਗੱਲ ਮੈਂ ਮੈਂ ਐਕਸੈਪਟ ਨਹੀਂ ਕਰਦਾ ਇਸ ਚੀਜ਼ ਨੂੰ ਵੀ ਇਹ ਇੱਕ ਮਾਡਲ ਆ, ਇਹ ਅੱਜ ਦਾ ਨਹੀਂ, ਸਾਡਾ ਜੁਗਾਂ ਜੁਗਾਂ ਦਾ ਚੱਲਦਾ ਆ ਰਿਹਾ ਕਿ ਪੰਚ ਪੰਚ ਪਰਮੇਸ਼ਵਰ, ਇਹ ਗੱਲ ਕਹੀ ਜਾਂਦੀ ਹੈ।
ਹੂੰ ਵਾਕਈ।
ਪੰਚ ਪਰਮੇਸ਼ਵਰ ਦੇ ਵਿੱਚ ਜਦੋਂ ਇਦਾਂ ਦੀ ਗੱਲਬਾਤ ਆਵੇ ਤੇ ਸਭ ਤੋਂ ਪਹਿਲੇ ਸਵਾਲ ਉਸ ਸਰਕਾਰ ਨੂੰ ਕਰਨਾ ਚਾਹੀਦਾ ਕਿ ਕਾਰਨ ਕੀ ਹੈ। ਹਰ ਚੀਜ਼ ਨੂੰ ਆਪੋਜੀਸ਼ਨ ਤੇ ਦੂਸਰੀ ਪਾਰਟੀਆਂ ਦੇ ਮੱਥੇ ਤੇ ਮੜ੍ਹ ਕੇ ਤੁਸੀਂ ਫਾਰਗ ਨਹੀਂ ਹੋ ਸਕਦੇ।
ਹੂੰ
ਇਹ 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 ਪੁਆਇੰਟ ਇੱਕ ਸੋਚਣ ਵਾਲਾ ਵਾ। ਅੱਜ ਪੰਜਾਬ ਸਰਕਾਰ ਸੋਚੇ ਕਿ ਜੇ ਇਦਾਂ ਦੀ ਗੱਲਬਾਤ ਹੋਈ ਆ, ਤੁਸੀਂ ਜੇ ਤੁਹਾਨੂੰ ਲੱਗਦਾ ਗੈਰ ਕਾਨੂੰਨੀ ਆ, ਕਰੋ ਕਾਰਵਾਈ। ਮੈਂ ਨਹੀਂ ਕਹਿੰਦਾ ਕਾਰਵਾਈ ਨਹੀਂ ਕਰਨੀ ਚਾਹੀਦੀ, ਪਰ ਇਹ ਚੀਜ਼ ਹੋਈ ਕਿਉਂ?
ਜੀ।
ਕੀ ਪਿੰਡ ਦੀ ਡਿਮਾਂਡ ਦੋ ਕਰੋੜ ਰੁਪਈਆ, ਕੀ ਪਿੰਡ ਦੀ ਡਿਮਾਂਡ ਤੀਹ ਕਰੋੜ ਤੀਹ ਲੱਖ ਰੁਪਈਆ? ਇਕੱਲੀ ਬੀਜੇਪੀ ਨਹੀਂ, ਕਈ ਪਿੰਡਾਂ ਦੇ ਵਿੱਚ ਅਕਾਲੀਆਂ ਦੇ ਵੱਲੋਂ, ਕਾਂਗਰਸ ਵੱਲੋਂ, ਹੋਰਨਾਂ ਬੰਦਿਆਂ ਨਾਲ, ਕਿਉਂਕਿ ਮਤਲਬ ਬੈਕਗ੍ਰਾਉਂਡ ਕਿਸੇ ਨਾ ਕਿਸੇ ਦੀ ਰਹੀ ਹੈ ਕਿਤੇ ਨਾ ਕਿਤੇ। ਔਰ ਦੂਸਰੇ ਬੰਨੇ ਜੈਤੋ ਵਾਲੇ ਐਮਐਲਏ ਨੇ ਕੀ ਗੱਲ ਕੀਤੀ ਕਿ ਇਹ ਲੋਕਤੰਤਰ ਦਾ ਘਾਣ ਨਹੀਂ? ਉਹਨਾਂ ਨੇ ਤਾਂ ਚਲੋ ਇੱਕ ਆਪਣੀ ਆਫਰ ਦਿੱਤੀ ਹੋਏਗੀ, ਮੈਂ ਉਹਨੂੰ ਵੀ ਜਸਟੀਫਾਈ ਨਹੀਂ ਕਰਦਾ, ਪਰ ਜੈਤੋ ਵਾਲੇ ਆਨਰੇਬਲ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਨੇ ਜਿੱਦਾਂ ਦੀ ਸ਼ਬਦਾਵਲੀ ਵਰਤੀ ਹੈ, ਜਿੱਦਾਂ ਦੇ ਲਫ਼ਜ਼ ਬੋਲੇ, ਕੀ ਉਹ ਐਕਸੈਪਟੇਬਲ ਆ?
ਅੱਛਾ, ਕੋਈ ਮੈਨੂੰ ਤਿੰਨ ਚੀਜ਼ਾਂ ਦੱਸੋ ਜਿਹੜੀਆਂ ਤੁਹਾਨੂੰ ਲੱਗਦਾ ਕਿ ਬਹੁਤ ਗਲਤ ਆ, ਬਹੁਤ ਗਲਤ ਹੈ, ਇਹਦੇ ਉੱਤੇ ਗੱਲ ਕਰਨੀ ਚਾਹੀਦੀ ਹੈ।
ਨਹੀਂ, ਮੈਂ ਸਰਕਾਰ ਨੂੰ ਦੋਸ਼ ਦੇਣ ਤੋਂ ਪਹਿਲਾਂ ਨਾ ਬਿਊਰੋਕ੍ਰੇਸੀ ਦੀ ਵੀ ਗੱਲ ਆ ਕਿ ਜੇ ਦੇਖੋ ਦੋਨੋਂ ਚੀਜ਼ਾਂ ਬੈਲੈਂਸ ਚੱਲਦੀਆਂ, ਡੈਮੋਕ੍ਰੇਸੀ ਤੇ ਬਿਊਰੋਕ੍ਰੇਸੀ।
ਬਿਊਰੋਕ੍ਰੇਸੀ ਦੱਸ ਦਿਓ। ਹੂੰ
ਡੈਮੋਕ੍ਰੇਸੀ ਪੰਜ ਸਾਲ ਜਾਂ ਹੱਦ ਦਸ ਸਾਲ ਵਾਸਤੇ ਹੁੰਦੀ। ਪੰਜਾਬ 'ਚ ਕੋਈ ਪੰਦਰਾਂ ਸਾਲ ਲਈ ਡੈਮੋਕ੍ਰੇਸੀ ਆਈ ਨਹੀਂ, ਦਸ ਸਾਲ ਤੱਕ ਹੀ ਰਿਪੀਟ ਹੁੰਦੀਆਂ ਨੇ ਜੇ ਹੁੰਦੀਆਂ ਵੀ ਆ।
ਹੂੰ
ਤੇ ਬਿਊਰੋਕ੍ਰੇਸੀ ਤੀਹ ਤੋਂ ਪੈਂਤੀ ਸਾਲ, ਅਠੱਤੀ ਸਾਲ ਵੀ ਚੱਲਦੀ ਹੈ, ਐਵਰੇਜ ਪੈਂਤੀ ਸਾਲ ਮੰਨ ਕੇ ਚੱਲੋ।
ਜੀ।
ਠੀਕ ਹੈ ਜੀ। ਹੁਣ ਮਸਲਾ ਕਿੱਥੇ ਆ ਗਿਆ? ਮਸਲਾ ਆ ਗਿਆ ਕਿ ਕਹਿਣੀ ਕਥਨੀ ਵਿੱਚ ਅੰਤਰ ਹੋ ਗਿਆ।
ਹੂੰ
ਐਮ ਐਲ ਏ ਨੇ ਸਿਰ ਤੇ ਨਹੀਂ ਬੈਠੇ ਰਹਿਣਾ ਸਰਕਾਰੀ ਦਫ਼ਤਰਾਂ 'ਚ, ਇਹ ਸਾਨੂੰ ਵੀ ਪਤਾ। ਲੇਕਿਨ ਤੁਸੀਂ ਜਿਹੜੀ ਪਾਲਿਸੀ ਬਣਾਉਂਦੇ ਹੋ, ਕੀ ਉਹ ਪਾਲਿਸੀ ਜਦੋਂ ਇੰਪਲੀਮੈਂਟ ਕਰਨ ਲੱਗਦੇ ਹੋ, ਉਹਦੇ 'ਚ ਸਭ ਤੋਂ ਵੱਡਾ ਇੰਟਰਸਟ ਕਿਹਦਾ ਵਾ? ਪਬਲਿਕ ਦਾ, ਅਫਸਰਾਂ ਦਾ, ਪਾਰਟੀ ਦਾ। ਇੰਟਰਸਟ ਕੀ ਹੈ? ਇੰਟਰਸਟ ਦੇਖਣਾ ਪੈਂਦਾ। ਕਿਉਂਕਿ ਕਾਰਨ ਕੀ, ਫੋਰ ਐਗਜ਼ਾਮਪਲ ਅੱਜ ਕੱਲ੍ਹ ਚੌਲਾਂ ਦਾ ਮਸਲਾ ਚੱਲ ਰਿਹਾ, ਝੋਨੇ ਦਾ ਸਭ ਤੋਂ ਵੱਡਾ। ਮੈਂ ਚਾਰ ਮਹੀਨਿਆਂ ਤੋਂ, ਸ਼ਾਇਦ ਇੱਕੀ ਜੂਨ ਤੋਂ, ਮੈਂ ਜਦੋਂ ਮੇਰੀ ਸਤਿਕਾਰਯੋਗ ਕਿਸਾਨ ਲੀਡਰਾਂ ਨਾਲ ਕਿਸੇ ਸਤਿਕਾਰਯੋਗ ਚੈਨਲ ਤੇ ਡਿਬੇਟ ਸੀਗੀ, ਉੱਥੇ ਮੈਂ ਮੁੱਦਾ ਚੱਕਿਆ ਸੀ। ਮੇਰੀ ਪੱਚੀ ਛੱਬੀ ਡਿਬੇਟਸ ਇਸੇ ਚੀਜ਼ ਤੇ ਹੀ ਨੇ ਔਰ ਮੈਂ ਰੌਲਾ ਪਾਉਂਦਾ ਆ ਰਿਹਾ ਜੂਨ ਮਹੀਨੇ ਤੋਂ ਹੀ, ਇਹ ਮਸਲਾ ਬੜਾ ਸੀਰੀਅਸ ਆ, ਇਸ ਮਸਲੇ ਤੇ ਕਰੋ, ਕਿਸੇ ਨੇ ਧਿਆਨ ਨਹੀਂ ਦਿੱਤਾ।
ਅੱਛਾ, ਸਰਕਾਰ ਤੇ
ਕਾਰਨ ਕੀ ਹੈ? ਕਾਰਨ ਕੀ ਹੈ? ਅੱਜ ਇਹ ਗੱਲ ਕਹਿੰਦੇ ਪਏ ਨੇ ਕਿ ਸਪੇਸ ਪ੍ਰੋਬਲਮ ਆ, ਦਸੰਬਰ ਦੇ ਮਹੀਨੇ ਤੋਂ ਪਹਿਲਾਂ ਕਦੀ ਮਿਲਿੰਗ ਨਹੀਂ ਸਟਾਰਟ ਹੁੰਦੀ। ਜੇ ਇਹਨਾਂ ਨੇ ਇੰਨੀ ਗੱਲ ਕਹੀ ਕਿਸਾਨਾਂ ਨੂੰ ਵੀ ਤੇ ਸਾਨੂੰ ਸੈਂਟਰ ਤੋਂ ਆਸ਼ਵਾਸਨ ਮਿਲਿਆ ਇੰਨੀ ਤਰੀਕ ਤੱਕ ਇੰਨਾ ਮੀਟ੍ਰਿਕ ਟਨ ਚੌਲ ਚੁੱਕਿਆ ਜਾਏਗਾ, ਇੰਨੇ ਗੋਡਾਊਨ ਖਾਲੀ ਹੋਣਗੇ, ਤਾਂ ਵੀ ਮਸਲਾ ਕਿਉਂ ਨਹੀਂ ਸੋਲਵ ਹੋ ਰਿਹਾ?
ਪਰ ਚੱਕਿਆ ਤਾਂ ਹੈ ਨਹੀਂ ਨਾ ਉਹਨਾਂ ਨੇ, ਸੈਂਟਰ ਨੇ ਹਲੇ ਤੱਕ ਵੀ ਨਹੀਂ ਲਾਇਆ ਹੋਇਆ ਡਿਪੋਜ਼।
ਮਸਲਾ ਉਹਦੇ ਵਿੱਚ ਝਾੜ ਦਾ ਵਾ। ਚੌਲਾਂ ਦੇ ਵਿੱਚੋਂ ਯੀਲਡ ਨਿਕਲਦੀ ਪਈ ਸੀ ਅਠਾਹਠ ਉਣਹੱਤਰ ਕਿਲੋ ਐਵਰੇਜ, ਜਿਹੜਾ ਬਰੋਕਨ ਸੀ ਪੂਸਾ ਦਾ ਦਸ ਤੋਂ ਬਾਰਾਂ ਪਰਸੈਂਟ, ਕਿਸੇ ਦਾ ਪੰਦਰਾਂ ਪਰਸੈਂਟ, ਕੋ ਮਾੜੀ ਹੋਵੇ ਤੇ ਤੇ ਪਲੱਸ ਕੁਝ ਹਾਈਬ੍ਰਿਡ ਸਾਵਾ ਵਗੈਰਾ ਲੱਗਣ ਲੱਗ ਪਿਆ ਸੀ ਝੋਨਾ, ਜਿਹਦਾ ਪੱਚੀ ਤੀਹ ਪਰਸੈਂਟ ਵੀ ਬਰੋਕਨ ਹੁੰਦਾ ਸੀ। ਪਰ ਜਿਹਦੇ ਜਿਸ ਜਿਸ ਝੋਨੇ ਦਾ ਬਰੋਕਨ ਜ਼ਿਆਦਾ ਹੁੰਦਾ ਸੀ, ਉਹਦਾ ਝਾੜ ਵੱਧ ਹੁੰਦਾ ਸੀ, ਉਹਦੀ ਯੀਲਡ ਵੱਧ ਹੁੰਦੀ ਸੀ। ਪੂਸਾ ਦੀ ਜੇ ਯੀਲਡ ਘੱਟ ਸੀ ਥੋੜੀ ਜਿੰਨੀ, ਉਹਦਾ ਬਰੋਕਨ ਨਹੀਂ ਸੀ ਹੁੰਦਾ ਤੇ ਕਿ ਬੈਲੈਂਸ ਜਿਹਾ ਬਣ ਕੇ ਚੱਲਦਾ ਸੀ। ਇਹਨਾਂ ਨੇ ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਹੋਣਾ ਨੇ ਪਾਣੀ ਦੀ ਖਪਤ ਘੱਟ ਹੋਵੇ ਉਹ ਸੋਚ ਕੇ ਉਹਨਾਂ ਨੇ ਇੱਕ ਫੈਸਲਾ ਲਿਆ। ਉਹਨਾਂ ਕਿਹਾ ਜੀ ਇਹ ਨਹੀਂ, ਇਹ ਵੀ ਵਰਤੋ ਤਾਂ ਕਿ ਪਾਣੀ ਦੀ ਘੱਟ ਵਰਤੋਂ ਹੋਵੇ ਤੇ ਘੱਟ ਸਮੇਂ ਤਿਆਰ ਹੋ ਜਾਏਗੀ।
ਜੀ।
ਠੀਕ ਹੈ ਜੀ। ਉਹਨਾਂ ਨੇ ਇਹ ਚੀਜ਼ ਤੇ ਕਹਿਤੀ, ਲੇਕਿਨ ਉਹਨਾਂ ਨੇ ਬਿਨਾਂ ਰਿਜ਼ਲਟ ਲਏ ਵੀ ਇਸ ਝੋਨੇ ਦੇ ਵਿੱਚੋਂ ਜਾਂ ਪਰਮਲ ਦੀ ਪੈਡੀ ਚੋਂ ਚੌਲਾਂ ਦੀ ਯੀਲਡ ਕਿੰਨੀ ਹੈ। ਲਾਸਟ ਈਅਰ ਵੀ ਫਰਵਰੀ ਦਸੰਬਰ ਜਨਵਰੀ ਤੱਕ ਚੱਲੀ ਸੀਗੀ, ਦੋ ਹਜ਼ਾਰ ਚੌਵੀ ਜਨਵਰੀ ਦੇ ਵਿੱਚ ਟੁੱਟੀ ਸੀਗੀ ਸਟ੍ਰਾਈਕ, ਉਦੋਂ ਤੱਕ ਐਗਰੀਮੈਂਟ ਹੋ ਗਏ ਸੀ। ਐਗਰੀਮੈਂਟ ਹੋ ਗਿਆ ਮਤਲਬ ਤੁਹਾਨੂੰ ਮਾਲ ਪੀੜ ਕੇ ਦੇਣਾ ਹੀ ਪੈਣਾ। ਔਰ ਇਹਦੇ ਵਿੱਚ ਇਹ ਸੀਗਾ ਕਿ ਤੁਹਾਨੂੰ ਸਤਾਹਠ ਕਿਲੋ ਕੁਇੰਟਲ ਵਿੱਚੋਂ ਪਰਮਲ ਚੋਂ ਸਤਾਹਠ ਕਿਲੋ ਤੁਹਾਨੂੰ ਚੌਲ ਦੇਣਾ ਹੀ ਪੈਣਾ। ਉਹ ਜਦੋਂ ਤੱਕ ਯੀਲਡ ਖਤਮ ਹੁੰਦਾ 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 ਆਇਆ, ਕੁਝ ਸਪੇਸ ਪ੍ਰੋਬਲਮ ਆਈ, ਕੁਝ ਮੌਸਮ ਦੀ ਗਰਮੀ ਆ ਗਈ, ਇੱਕ ਦੋ ਕਿਲੋ ਤੇ ਸਪੇਸ ਪ੍ਰੋਬਲਮ ਕਰਕੇ, ਝੋਨੇ ਦੇ ਗਰਮੀ ਕਰਕੇ ਇੱਕ ਦੋ ਇੱਕ ਇੱਕ ਕਿਲੋ ਦਾ ਫਰਕ ਪੈਂਦਾ, ਸਵਾ ਕਿਲੋ ਦਾ ਪੈ ਜੂ ਵੱਧ ਤੋਂ ਵੱਧ, ਲੇਕਿਨ ਯੀਲਡ ਘਟ ਗਈ ਨੌਂ ਤੋਂ ਗਿਆਰਾਂ ਕਿਲੋ, ਕਿਤੇ ਦਸ ਕਿਲੋ ਘਟੀ, ਕਿਤੇ ਅੱਠ ਕਿਲੋ ਘਟੀ, ਕਿਤੇ ਮਿਕਸ ਵੀ ਹੋ ਗਈ ਪੂਸਾ।
ਅੱਛਾ, ਇਹਦੀ ਰਿਪੋਰਟ ਕੀ ਕਹਿੰਦੀ ਹੈ ਵੀ ਕਿਉਂ ਘਟੀ?
ਮੈਂ ਦੱਸ ਦਿੰਦਾ ਕਿਉਂ ਘਟੀ, ਕਿਉਂਕਿ ਬੀ ਸੀ ਨਾ, ਬੀ ਬੀ ਤੇ ਬੀ ਤੁਸੀਂ ਬਿਜਵਾਤਾ, ਬੀ ਨੂੰ ਜਦੋਂ ਸ਼ੈਲਰ ਵਾਲਿਆਂ ਦੀ ਮਸ਼ੀਨ ਦੇ ਵਿੱਚੋਂ ਕੱਢਣਾ ਗਿਆ, ਇੱਕ ਤੇ ਬਰੋਕਨ ਹੋ ਗਿਆ ਅਪਰੋਕਸੀਮੇਟਲੀ ਪੈਂਤਾਲੀ ਪਰਸੈਂਟ, ਜਿਹਨੂੰ ਟੋਟਾ ਕਹਿੰਦੇ ਆ।
ਜਿਹਨੂੰ ਟੋਟਾ ਕਹਿੰਦੇ ਆਪਾਂ।
ਸਰਕਾਰ ਮੰਗਦੀ ਪੱਚੀ ਪਰਸੈਂਟ ਔਰ ਯੀਲਡ ਮੰਗਦੀ ਸਰਕਾਰ ਸਤਾਹਠ ਪਰਸੈਂਟ ਤੇ ਨਿਕਲਦੀ ਹੈ ਉਣੰਜਾ ਕਿਲੋ, ਸਤਾਹਠ ਕਿਲੋ ਮਤਲਬ ਕੁਇੰਟਲ ਚੋਂ, ਤੇ ਨਿਕਲੀ ਐਵਰੇਜ ਅਠਵੰਜਾ ਉਣੰਜਾ ਕਿਲੋ, ਜਿਹੜਾ ਸਹੀ ਨਿਕਲਿਆ, ਐਵਰੇਜ ਨਿਕਲਿਆ ਪੰਜਾਬ ਦਾ।
ਜਿਹੜੀ ਸਹੀ ਆ।
ਹੁਣ ਰਾਈਸ ਮਿਲਰਸ ਦੀ ਪ੍ਰੋਬਲਮ ਇਕੱਲੀ ਸਪੇਸ ਨਹੀਂ ਆ, ਸਪੇਸ ਦਾ ਤੇ ਗੱਲ ਕੀਤੀ ਗਈ ਆ। ਪ੍ਰੋਬਲਮ ਇਹ ਆ ਕਿ ਉਸ ਝੋਨੇ ਨੂੰ ਜਿਹੜੇ ਜਿਹੜੇ ਉਸ ਝੋਨੇ ਦੇ ਵਿੱਚੋਂ ਜਦੋਂ ਤੁਸੀਂ ਯੀਲਡ ਕੱਢੋਗੇ, ਐਂਡ ਆਫ ਦਾ ਡੇ ਤੁਸੀਂ ਪਾਊਡਰ ਵੇਚ ਕੇ ਉਹਦਾ, ਤੁਸੀਂ ਹਸਕ ਵੇਚ ਕੇ, ਤੁਸੀਂ ਖੁੱਡੀ ਵੇਚ ਕੇ, ਕਣੀ ਵੇਚ ਕੇ ਦੋ ਤੋਂ ਤਿੰਨ ਕਿਲੋ ਮੈਨੇਜ ਕਰ ਸਕਦੇ ਜੇ ਚੌਲ ਬਾਹਰੋਂ ਖਰੀਦ ਕੇ, ਕਿਉਂਕਿ ਤੁਸੀਂ ਬਾਹਰੋਂ ਜਦੋਂ ਮਾਲ ਵੀ ਲੈ ਕੇ ਆਓਗੇ ਤੇ ਉਹ ਉਹ ਤੁਸੀਂ ਕਿੱਥੋਂ ਲੈ ਕੇ ਆਓਗੇ? ਚੌਲ ਹੀ ਲੈ ਕੇ ਆਓਗੇ ਬਾਹਰੋਂ।
ਚੌਲ ਲੈ ਕੇ ਆਉਂਗੇ।
ਉਹ ਚੌਲ ਦੋ ਤਿੰਨ ਕਿਲੋ ਦਾ ਖਰਚਾ ਤੇ ਮੈਨੇਜ ਹੋ ਸਕਦਾ, ਚਾਰ ਚਾਰ ਪੰਜ ਪੰਜ ਕਿਲੋ ਜੇਬ 'ਚ ਪਾਉਣਾ ਪੈ ਗਿਆ। ਦੂਸਰੀ ਗੱਲ, ਇੱਥੇ ਮੈਂ ਇੱਕ ਸਿਸਟਮ ਦੀ ਵੀ ਗਲਤੀ ਕੱਢਾਂਗਾ। ਜਦ ਗੌਰਮੈਂਟ, ਸੈਂਟਰ ਗੌਰਮੈਂਟ ਇਹ ਤੁਹਾਨੂੰ ਚੌਲ ਲਾਉਣ ਵਾਸਤੇ ਇਕੱਤੀ ਅਕਤੂਬਰ ਤੱਕ ਦਾ ਟਾਈਮ ਦੇ ਦਿੱਤਾ ਜਾਂ ਹਰ ਮਹੀਨੇ ਤੁਹਾਨੂੰ ਵਧਾ ਕੇ ਦਿੰਦੀ ਹੈ ਇੱਕ ਮਹੀਨੇ ਦਾ, ਤੁਹਾਡੇ ਸਰਕਾਰੀ ਮੁਲਾਜ਼ਮ ਜਦੋਂ ਪੀਵੀਜ਼ ਕਰਨ ਜਾਂਦੇ ਨੇ, ਰਾਈਸ ਮਿਲਰਸ ਉਹਨਾਂ ਤੋਂ ਵੀ ਹਰਾਸ ਹੁੰਦੇ ਨੇ ਬਹੁਤ ਜ਼ਿਆਦਾ।
ਉਹ ਕਿੱਦਾਂ, ਉਹ ਕੀ ਕਰ ਮੰਗਦੇ ਕੁਛ?
ਮੰਗਦੇ ਨਾ ਮੰਗਦੇ, ਹੁਣ ਤੇ ਜੱਗ ਜ਼ਾਹਰ ਹੋ ਗਈਆਂ ਗੱਲਾਂ। ਹੁਣ ਤੇ ਮੈਂ ਚੇਤਨ ਜੋਸ਼ੀ ਥੋੜੀ ਮੂੰਹੋਂ ਇੰਨੀ ਗੱਲ ਕਹਿੰਦਾ, ਹੁਣ ਤੇ ਸ਼ਰੇਆਮ ਸ਼ੈਲਰਾਂ ਵਾਲਿਆਂ ਦੀ ਤੁਸੀਂ ਯੂਟਿਊਬ 'ਚ ਕੱਢ ਲਓ, ਪੀਵੀ ਕਰਨ ਜਾਂਦੇ ਨੇ, ਜਦ ਯੀਲਡ ਨਹੀਂ ਆਈ ਉਹਨਾਂ ਦੇ, ਇਹਨਾਂ ਨੂੰ ਇੰਨੀ ਗੱਲ ਪਤਾ ਲੱਗ ਗਿਆ ਵੀ ਯੀਲਡ ਨਹੀਂ ਆ ਰਹੀ। ਯੀਲਡ ਨਹੀਂ ਆ ਰਹੀ ਤੇ ਚੌਲ ਫਿਰ ਵੀ ਪੂਰਾ ਕਰਕੇ ਦੇ ਰਹੇ ਨੇ, ਕਿਉਂਕਿ ਐਗਰੀਮੈਂਟ ਦੇ ਵਿੱਚ ਲਿਖਿਆ ਦੇਣਾ ਪੈਣਾ, ਨਹੀਂ ਤੇ ਤੁਹਾਡਾ ਸ਼ੈਲਰ, ਤੁਹਾਡੇ ਬਲੈਂਕ ਚੈੱਕ, ਤੁਹਾਡੀ ਪ੍ਰਾਪਰਟੀ ਅਟੈਚ ਆ।
ਬਈ ਇੰਨਾ ਚੌਲ ਦੇਣਾ।
ਇਹ ਐਗਰੀਮੈਂਟ ਨਹੀਂ ਹੈ, ਬੇਸਿਕਲੀ ਆਪਣੇ ਹੱਥ ਵੱਢ ਕੇ ਸਰਕਾਰ ਨੂੰ ਦੇ ਦੇਣੇ। ਸਰਕਾਰ ਨੂੰ ਨਹੀਂ, ਮਤਲਬ ਬਿਊਰੋਕ੍ਰੇਸੀ ਨੇ ਇਦਾਂ ਦੀਆਂ ਪਾਲਿਸੀਆਂ ਬਣਾ ਕੇ ਪਾਸ ਕਰਾਈਆਂ ਹੋਈਆਂ ਨੇ ਕਿ ਬਿਨਾਂ ਤੁਸੀਂ, ਔਰ ਮਿਨਿਸਟਰ ਨੇ ਤੇ ਜਾਣਾ ਨਹੀਂ ਉੱਥੇ, ਐਮਐਲਏ ਤੇ ਜਾਣਾ ਨਹੀਂ ਉੱਥੇ ਛਾਪਾ ਮਾਰਨ। ਛਾਪਾ ਮਾਰਨ ਕੌਣ ਜਾਂਦਾ? ਮੁਲਾਜ਼ਮ। ਮੁਲਾਜ਼ਮ ਕਿਹੜੇ? ਕੰਸਰਨ ਮਹਿਕਮਿਆਂ ਦੇ। ਕਈ ਥਾਵਾਂ ਤੇ ਤੇ ਇਦਾਂ ਹੁੰਦਾ ਕਿ ਜੇ ਟਾਈਮ ਵੀ ਪਿਆ ਗੱਡੀਆਂ ਲਵਾਉਣ ਦਾ ਤੇ ਤੁਸੀਂ ਲੋਕਾਂ ਨੇ ਪਰਚੇ ਕਟਾ ਦਿੱਤੇ, ਫੜ ਕੇ ਮੁਕੇਰੀਆਂ ਕੱਟਿਆ ਗਿਆ। ਕਈ ਥਾਵਾਂ ਤੇ ਇਦਾਂ, ਹੁਸ਼ਿਆਰਪੁਰ ਦੇ ਵਿੱਚ ਇੱਕ ਡਿਸਟ੍ਰਿਕਟ ਮੈਜਿਸਟ੍ਰੇਟ ਸੀਗਾ, ਡਿਸਟ੍ਰਿਕਟ ਮੈਜਿਸਟ੍ਰੇਟ ਨਹੀਂ ਸੌਰੀ, ਡਿਸਟ੍ਰਿਕਟ ਮੈਨੇਜਰ ਵੇਅਰ ਹਾਊਸ ਦਾ, ਉਹਨੇ ਦੋ ਫਰਮਾਂ ਉਹ ਖਾਰਜ ਕਰਤੀਆਂ, ਬਲੈਕ ਲਿਸਟ ਕਰਤੀਆਂ, ਜਿਨ੍ਹਾਂ ਨੇ ਚੌਲ ਲਵਾ ਕੇ ਐਨਓਸੀ ਵੀ ਲੈ ਲਈ ਹੈ, ਲੇਕਿਨ ਉਹਨਾਂ ਨੇ ਗਰੰਟੀ ਵੀ ਨਹੀਂ ਭਰੀ ਕਿਸੇ ਰਾਈਸ ਮਿਲ ਦੀ। ਸਿਰਫ ਜਿਸ ਰਾਈਸ ਮਿਲ ਦੀਆਂ ਗੱਡੀਆਂ ਲੇਟ ਹੋ ਗਈਆਂ, ਉਹ ਤੇ ਵਿਟਨੈਸ ਪਾਈ ਸੀ ਵੀ ਇਹਨਾਂ ਸਾਹਮਣੇ ਇਹਨਾਂ ਨੇ ਭਰਿਆ ਵਾ। ਉਹਦੇ ਵਿਟਨੈਸ ਡੀਐਮ ਨੇ ਵੀ ਪਾਈ ਹੈ, ਅਫਸਰ ਨੇ ਵੀ ਪਾਈ ਆ, ਫਿਰ ਉਹ ਵੀ ਟਰਮੀਨੇਟ ਹੋਵੇ ਜੌਬ ਤੋਂ। ਮਤਲਬ ਤੁਸੀਂ ਇੰਨੀ ਸਿਸਟਮ ਦੇ ਵਿੱਚ ਅਫਸਰਸ਼ਾਹੀ ਨੇ ਇੰਨਾ ਕੁ ਜ਼ਿਆਦਾ ਘਾਣ ਕਰਤਾ, ਕੁਛ ਵੀ ਕਰਦਾ। ਮੇਰੇ ਕੋਲ ਪਿਆ ਹੋਇਆ, ਜੇ ਕਹੋ ਤਾਂ ਮੈਂ ਤੁਹਾਨੂੰ ਦੇ ਦਿੰਦਾ ਉਹਦਾ ਉਹ ਨੋਟਿਸ ਉਹ ਵਾਲਾ। ਫਿਰ ਬਾਅਦ ਚੋਂ ਜਦੋਂ ਗੱਲ ਉੱਤੇ ਪਹੁੰਚੀ ਤੇ ਉਹ ਕਹਿੰਦੇ ਵੀ ਸਾਡੇ ਤਾਂ ਰੂਲ 'ਚ ਹੀ ਹੈ ਨਹੀਂ ਕਿਸੇ ਨੂੰ ਬਲੈਕ ਲਿਸਟ ਕਰਨਾ ਇਦਾਂ ਦੇ ਮਾਮਲੇ 'ਚ।
ਅੱਛਾ, ਵੈਸੇ
ਫਿਰ ਅਫਸਰ ਤੇ ਕਾਰਵਾਈ ਕਿਉਂ ਨਹੀਂ ਹੋਈ?
ਬਲੈਕ ਲਿਸਟ ਨਹੀਂ ਕਰ ਸਕਦੇ ਕਿਸੇ ਵੀ ਸ਼ੈਲਰ ਨੂੰ?
ਕਿਸੇ ਸ਼ੈਲਰ ਦੀ ਵਿਟਨੈਸ ਪਈ, ਉਹਨੇ ਮਾਲ ਲਾਤਾ, ਉਹਦੀ ਵਿਟਨੈਸ, ਉਹਨੇ ਗਰੰਟੀ ਤੇ ਭਰੀ ਨਹੀਂ। ਔਰ ਦੂਜੀ ਗੱਲ, ਰਾਈਸ ਮਿਲਰ ਐਰਕੀ ਡਰ ਗਏ, ਕਹਿੰਦੇ ਜੇ ਵਿਟਨੈਸ ਪਾਉਣ ਦੇ ਉੱਤੇ ਅਸੀਂ ਬਲੈਕ ਲਿਸਟ ਹੋ ਸਕਦੇ ਹਾਂ। ਇੱਕ ਨਵਾਂ ਕਾਲ ਨਵਾਂ ਟ੍ਰੈਂਡ ਸਰਕਾਰ ਨੇ ਪਾਲਿਸੀ 'ਚ ਪਾਤਾ ਵੀ ਤੁਸੀਂ ਗਰੰਟੀ ਭਰੋ ਦੂਜੇ ਸ਼ੈਲਰ ਦੀ। ਉਹ ਕਹਿੰਦੇ ਕਿਉਂ ਗਰੰਟੀ ਭਰੀਏ? ਮੰਨ ਲਓ ਮੈਂ ਸ਼ੈਲਰ ਵਾਲਾ, ਤੁਸੀਂ ਸ਼ੈਲਰ ਵਾਲੇ ਹੋ, ਮੈਂ ਮਾਲ ਲਾਤਾ, ਤੁਸੀਂ ਨਹੀਂ ਲਾਤਾ, ਤੁਸੀਂ ਜੇ ਨਹੀਂ ਲਾਇਆ ਤੇ ਮੇਰਾ ਸ਼ੈਲਰ ਵੀ ਕੁਰਕੀ ਹੋਏਗਾ ਨਾਲ।
ਇਹ ਸੋਚਿਆ ਕਦੀ ਕਿਸੇ ਨੇ? ਰਾਈਸ ਮਿਲਰ ਰਾਈਸ ਮਿਲ ਚਲਾ ਰਿਹਾ, ਉਹਨੇ ਆਪਣਾ ਮਾਲ ਸਾਰਾ ਸਰਕਾਰ ਨੂੰ ਡਿਲੀਵਰ ਕਰਕੇ ਐਨਓਸੀ ਲੈ ਲਈ, ਉਹਨੇ ਤੁਹਾਡੀ ਗਰੰਟੀ ਭਰੀ ਹੈ, ਤੁਹਾਡੀ ਗਰੰਟੀ।
ਜਾਮ ਨਹੀਂ ਭਰੀ ਹੋਈ ਹੈ।
ਇਹ ਕਿਉਂ ਗਰੰਟੀਆਂ ਭਰਾਈਆਂ ਜਾਂਦੀਆਂ ਸਰਕਾਰ ਵੱਲੋਂ ਬਈ? ਇਹ ਬਿਊਰੋਕ੍ਰੇਸੀ ਵੱਲੋਂ ਕਿਉਂ ਇੱਦਾਂ ਦੀ ਪਾਲਿਸੀਆਂ ਤਿਆਰ ਕਰਕੇ ਸੈਂਟਰ ਗੌਰਮੈਂਟ ਨੂੰ ਭੇਜੀਆਂ ਜਾਂਦੀਆਂ? ਯਾਨੀ ਕਿ ਇੱਕ ਬੰਦਾ ਆਪਣਾ ਕੰਮ ਕਰ ਗਿਆ, ਉਹ ਆਪਣੇ ਮਾਲ ਦਾ ਜ਼ਿੰਮੇਵਾਰ ਆ, ਉਹ ਦੂਸਰੇ ਦਾ ਵੀ ਜ਼ਿੰਮੇਵਾਰ ਆ ਜਿਹਦੀ ਉਹਨੇ ਗਰੰਟੀ ਭਰੀ ਆ। ਕਿਉਂ ਗਰੰਟੀ ਭਰਾਈ ਗਈ?
ਅੱਛਾ, ਅਪਰੋਕਸ ਕਿ ਇੱਕ ਸ਼ੈਲਰ
ਵਾਈ? ਇਹਦੇ ਤੇ ਕਿਸੇ ਨੇ ਕੁਐਸਚਨ ਨਹੀਂ ਕੀਤਾ, ਇਸ ਪਾਲਿਸੀ ਦੇ ਉੱਤੇ ਕੋਈ ਕੁਐਸਚਨ ਨਹੀਂ ਕਰ ਰਿਹਾ।
ਜੀ
ਇਹੋ ਹੀ ਮੇਨ ਕਾਰਨ ਆ ਕਿ ਰਾਈਸ ਮਿਲਰ ਸਟ੍ਰਾਈਕ ਤੇ ਨਹੀਂ ਹੈਗੇ। ਸਟ੍ਰਾਈਕ ਤੇ ਉਦੋਂ ਮੰਨੇ ਜਾਣਗੇ ਜਦੋਂ ਉਹਨਾਂ ਦੇ ਐਗਰੀਮੈਂਟ ਹੋਣਗੇ।
ਹੂੰ
ਉਹ ਐਗਰੀਮੈਂਟ ਹੀ ਨਹੀਂ ਹੋਏ, ਕਿੱਦਾਂ ਕੋ ਕਰ ਲੂਗਾ ਐਗਰੀਮੈਂਟ?
ਜੀ। ਅੱਛਾ, ਇੱਕ ਜੋਸ਼ੀ ਸਾਹਿਬ, ਇੱਕ ਸਵਾਲ ਦਾ ਜਵਾਬ ਦਿਓ ਵੀ ਕਿੰਨੀ ਜਿਹੜੀ ਆ ਇੱਕ ਅਮਾਉਂਟ ਜਿਹੜੀ ਆ ਇੱਕ ਸ਼ੈਲਰ ਨੂੰ ਦੇਣੀ ਪੈਂਦੀ ਹੈ, ਜਾਂ ਅਸਾਈਨਡ ਅਮਾਉਂਟ ਆ ਵੀ ਇੰਨੇ ਚੌਲ ਦੇਣੇ ਪੈਣੇ ਆ, ਜਾਂ ਉਹ ਕਿਸ ਤਰੀਕੇ ਨਾਲ ਡਿਸਟ੍ਰੀਬਿਊਟ ਹੁੰਦੇ ਆ?
ਇੱਕ ਟਨ ਦੇ ਸ਼ੈਲਰ ਨੂੰ ਉਹਦੇ ਇਹ ਲਿਖਿਆ ਹੁੰਦਾ ਵੀ ਕਿੰਨੀ ਐਮਟੀ ਮਿਲਣਾ, ਦੋ ਟਨ ਨੂੰ ਕਿੰਨਾ ਮਿਲਣਾ। ਪੰਜਾਬ ਸਰਕਾਰ ਨੇ ਆਉਣ ਤੋਂ ਬਾਅਦ ਸਭ ਤੋਂ ਇੱਕ ਕੰਮ ਕੀਤਾ ਕਿ ਇੱਕ ਰਾਈਸ ਮਿਲਰ ਜਿਹੜਾ ਇੱਕ ਟਨ ਆ, ਉਹ ਵੀਹ ਲੱਖ ਤੋਂ ਵੱਧ ਦੀ ਲਿਮਿਟ ਨਹੀਂ ਲੈ ਸਕਦਾ ਬੈਂਕ ਤੋਂ। ਜਦ ਕਿ ਇੱਕ ਰਾਈਸ ਮਿਲਰ ਨੇ, ਔਰ ਦੂਸਰੀ ਗੱਲ, ਬਾਰਦਾਨਾ ਜਿਹੜਾ ਹੁੰਦਾ ਅੱਧਾ ਮਿਲਰ ਨੇ ਦੇਣਾ ਹੁੰਦਾ, ਅੱਧਾ ਸਰਕਾਰ ਨੇ। ਹੁਣ ਇੱਕ ਰਾਈਸ ਮਿਲਰ ਨੇ ਜੇ ਲਿਮਿਟ ਲਈ ਹੁੰਦੀ ਆ, ਪਹਿਲੀ ਗੱਲ ਤੇ ਇਹ ਆ ਵੀ ਤੁਸੀਂ ਵੀਹ ਲੱਖ ਵਾਸਤੇ ਜੇ ਦੇਗਾ ਤੇ ਵੀਹ ਲੱਖ ਤੋਂ ਉੱਤੇ ਦਾ ਜੇ ਉੱਤੇ ਲੋਨ ਹੋਏਗਾ, ਉਹਨੂੰ ਜਾਂ ਪ੍ਰਾਪਰਟੀ ਨਾਲ ਲਾਉਣੀ ਪੈਣੀ ਹੈ, ਤੇ ਨਹੀਂ ਤੇ ਜੇ ਲਿਮਿਟ ਹੈਗੀ ਆ ਜਾਂ ਉਹਨੂੰ ਘਟਾਵੇ, ਨਹੀਂ ਤੇ ਉਹਨੂੰ ਮਿਲਿੰਗ ਨਹੀਂ ਮਿਲੇਗੀ। ਹੁਣ ਜਿਸ ਬੰਦੇ ਨੂੰ ਸੋਲਾਂ ਸਤਾਰਾਂ ਲੱਖ ਦੀਆਂ ਬੋਰੀਆਂ ਬਾਰਦਾਨਾ ਸਰਕਾਰ ਨੂੰ ਦੇਣਾ ਪੈਂਦਾ, ਫਿਰ ਉਹਨੂੰ ਉਹਦੀ ਲੇਬਰ ਦੇ ਐਡਵਾਂਸ ਦੇਣਾ ਪੈਂਦਾ, ਰਿਪੇਅਰ ਕਰਾਉਣੀ ਪੈਂਦੀ ਆ। ਤੁਸੀਂ ਇੱਕ ਇੱਦਾਂ ਦਾ ਬਹੁਤ ਘਟੀਆ ਤੇ ਕਾਲਾ ਕਾਨੂੰਨ ਰਾਈਸ ਮਿਲਰ ਤੇ ਲਾਤਾ। ਇਹ ਹਿਡਨ ਕਾਨੂੰਨ ਨੇ। ਰਾਈਸ ਮਿਲਰ ਤੇ ਲੱਗ ਗਿਆ, ਉਹਨਾਂ ਨੇ ਆਪਣੀ ਲਿਮਟਾਂ ਘਟਾਈਆਂ। ਕਈ ਸ਼ੈਲਰਾਂ ਤੇ ਪਿਛਲੇ ਸਾਲ ਤਾਂ ਪਿਛਲੇ ਤੋਂ ਪਿਛਲੇ ਸਾਲ ਅਲਾਟਮੈਂਟਾਂ ਹੀ ਨਹੀਂ ਕਰਾ ਪਾਏ। ਕਈਆਂ ਨੂੰ ਜੇ ਅਲਾਟਮੈਂਟ ਹੋਈ ਤਾਂ ਵੀਹ ਵੀਹ ਹਜ਼ਾਰ ਬੋਰੀ ਮਿਲੀ ਉਹਨਾਂ ਨੂੰ, ਜਿਹੜੇ ਕਿ ਤਿੰਨ ਤਿੰਨ ਲੱਖ ਬੋਰੀ ਪੀੜਦੇ ਸੀਗੇ। ਇਹ ਇਹਨਾਂ ਨੇ ਆ ਕੇ ਇੱਕ ਪਾਲਿਸੀ ਲਾਈ ਸਭ ਤੋਂ ਪਹਿਲਾਂ, ਕਿਉਂਕਿ ਪਹਿਲਾਂ ਇਹ ਸੀਗਾ ਵੀ ਚਲੋ ਚੱਲੀ ਜਾਣ ਦਿਓ।
ਚੱਲੀ ਜਾਣ ਦੋ ਜਿਵੇਂ ਚੱਲਦਾ।
ਪਿਛਲੇ ਸਾਲ ਦੇ ਵਿੱਚ ਇਹ ਸੀਗਾ ਕਿ ਪਤਾ ਤਾਂ ਲੱਗ ਗਿਆ ਸੀ ਸਾਰਿਆਂ ਨੂੰ ਬਈ ਐਰਕੀ ਕੋਈ ਜਲੂਸ ਨਿਕਲਣ ਵਾਲਾ ਸਾਡੇ ਕਾਰੋਬਾਰ ਦਾ, ਤਦ ਤੱਕ ਐਗਰੀਮੈਂਟ ਹੋ ਗਏ ਸੀ। ਜੇ ਮਾਲ ਚੁਕਾਉਂਦੇ ਵੀ ਤੇ ਕਿਹਨੂੰ ਦਿੰਦੇ? ਕਿਉਂਕਿ ਮਾਲ ਦੀ ਚੁਕਾਈ, ਭਰਾਈ, ਸਾਰਾ ਦਾ ਖਰਚਾ ਪੈਂਦਾ ਸੀਗਾ। ਲੋਕਾਂ ਨੇ ਔਖੇ ਸੌਖੇ ਸ਼ੈਲਰ ਚਲਾ ਲਏ। ਲੋਕਾਂ ਨੂੰ ਨੱਬੇ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੀਹ ਪੈਂਤੀ ਹਜ਼ਾਰ ਤੱਕ ਪਰ ਵੈਗਨ ਘਾਟਾ ਪਿਆ। ਇਹ ਘਾਟਾ ਪਿਆ। ਚੌਲ ਕਿੱਥੋਂ ਪੂਰੇ ਹੋਏ? ਬਾਹਰਲੀਆਂ ਸਟੇਟਾਂ ਚੋਂ ਆ ਗਏ। ਸਭ ਝੂਠ ਆ ਜੀ, ਬਾਹਰਲੀ ਸਟੇਟਾਂ ਤੋਂ ਚੌਲ ਨਹੀਂ ਆਏ, ਆਏ ਨੇ, ਲਗਾਏ ਨੇ।
ਅੱਛਾ, ਵੈਸੇ ਤਾਂ ਕਹਿੰਦੇ ਵੀ ਹਰਿਆਣਾ ਵਾਲੀ ਸਾਈਡ ਦੇ ਉੱਤੇ ਵੀ ਇਹਨਾਂ ਨੇ ਉਹ ਲਾਤਾ, ਯੂਪੀ ਵਾਲੀ ਸਾਈਡ ਤੇ ਵੀ ਨਾਕੇ ਲਾਏ ਸੀਗੇ।
ਮੈਂ ਕਹਿੰਦਾ ਜੀ, ਮੈਂ ਉਹ ਤੇ ਗੱਲ ਕਰ ਰਿਹਾ, ਅੱਜ ਸੱਚ ਦੱਸਣ ਦੀ ਲੋੜ ਆ, ਅੱਜ ਹੱਲ ਕੱਢਣ ਦੀ ਲੋੜ ਆ, ਅੱਜ ਗੱਲ ਇਕੱਲੀ ਕਰਨ ਦੀ ਲੋੜ ਨਹੀਂ ਆ। ਇਹ ਸਿਸਟਮ ਇਸ ਸਿਸਟਮ ਨੂੰ ਕਿਹਨੇ ਠੀਕ ਕਰਨਾ? ਆਨਰੇਬਲ ਸੀਐਮ ਪੰਜਾਬ ਨੇ।
ਅੱਛਾ, ਇਹਦਾ ਹੱਲ ਕੀ ਹੈ ਜੇ ਤੁਹਾਡੇ ਕੋਲ ਪੁੱਛਿਆ ਜਾਵੇ, ਬੀਇੰਗ ਅ ਸ਼ੈਲਰ ਮਾਲਕ, ਤੋਂ ਇਹਦਾ ਹੱਲ?
ਪਹਿਲੀ ਗੱਲ ਤੇ ਇਹ ਆ, ਸਾਰੀਆਂ ਪਾਲਿਸੀਜ਼ ਚੇਂਜ ਕੀਤੀਆਂ ਜਾਣ। ਇਹ ਪਾਲਿਸੀਜ਼ ਨੂੰ ਬਣਾਉਂਦਾ ਕੌਣ ਆ, ਉਹਨੂੰ ਕੁਐਸਚਨ ਕੀਤਾ ਜਾਵੇ। ਤੇਰੇ ਤੇ ਵੀ ਓਡਾ ਵੱਡਾ ਐਕਸ਼ਨ ਆਏਗਾ ਜੇ ਇਹਦਾ ਉਦਾਂ ਦਾ ਰਿਜ਼ਲਟ ਨਹੀਂ ਨਿਕਲਿਆ। ਤੁਸੀਂ ਕਿਸ ਤਰ੍ਹਾਂ ਇੱਕ ਰਾਈਸ ਮਿਲਰ ਦੀ ਜੇ ਸਤਾਹਠ ਕਿਲੋ ਹੀ ਯੀਲਡ ਨਿਕਲਦੀ ਪਈ ਆ, ਫਿਰ ਪ੍ਰੋਫਿਟ ਕਾਹਦਾ, ਕਿੱਥੇ ਗਿਆ ਉਹਦਾ?
ਤੁਸੀਂ ਕਿੰਨੇ ਪੰਦਰਾਂ ਵੀਹ ਸਾਲ ਤੋਂ ਅਜੇ ਤੱਕ ਮਿਲਿੰਗ ਦਾ ਰੇਟ ਨਹੀਂ ਵਧਾਇਆ, ਬਿਜਲੀ ਦਾ ਰੇਟ ਵੱਧ ਗਿਆ, ਡੀਜ਼ਲ ਦਾ ਕਿੰਨਾ ਵੱਧ ਗਿਆ, ਲੇਬਰ ਕਿੰਨੀ ਵੱਧ ਗਈ, ਹੋਰ ਖਰਚੇ ਵੱਧ ਗਏ, ਤੇ ਕੀ ਗੱਲ ਮਿਲਿੰਗ ਨਹੀਂ ਸੀ ਵਧਾਉਣੀ ਤੁਸੀਂ? ਤੀਸਰੀ ਚੀਜ਼, ਕੀ ਸੋਚ ਕੇ ਤੁਸੀਂ ਲੋਕਾਂ ਨੇ ਬਾਰਦਾਨਾ ਬੰਦ ਕੀਤਾ ਜਾਂ ਅੱਧਾ ਦੇਣਾ ਸ਼ੁਰੂ ਕੀਤਾ? ਫਿਰ ਜਿਹੜਾ ਅੱਧਾ ਲੈਂਦੇ ਉਹਦੇ ਗ੍ਰੇਡ ਬਣਾਤੇ ਨੇ ਵੀ ਉਹ ਜਿਹੜਾ ਬਾਰਦਾਨਾ ਹੈਗਾ ਵਾ, ਤੁਸੀਂ ਉਹਦੀ ਹੁਣ ਬਾਰਦਾਨਾ ਕਿੱਥੋਂ ਖਰੀਦਣ ਜਾਣਾ ਸੈਕਿੰਡ ਹੈਂਡ? ਆਮ ਜਿਹੜੇ ਦੂਸਰੇ ਪ੍ਰਵਾਸੀ ਮਜ਼ਦੂਰ ਇੱਥੇ ਆਉਂਦੇ ਨੇ ਜਾਂ ਛੋਟੇ-ਮੋਟੇ ਜਿਹੜੇ ਹੁੰਦੇ ਨੇ ਕਬਾੜੀ ਟਾਈਪ ਲੋਕ ਹੁੰਦੇ ਨੇ, ਉਹਨਾਂ ਕੋਲ ਮਿਲਦੇ ਨੇ।
ਕਬਾੜੀ ਲੋਕ, ਹਾਂ, ਉਹਨਾਂ ਕੋਲ ਮਿਲਦਾ।
ਹੁਣ ਉਹਨਾਂ ਕੋਲ ਜੀਐਸਟੀ ਵੀ, ਫਿਰ ਤੁਹਾਨੂੰ ਜੀਐਸਟੀ ਵੀ ਨਾਲ ਦੇਣੀ ਪੈਣੀ ਹੈ। ਅਗਲੇ ਜੀਐਸਟੀ ਜਮ੍ਹਾਂ ਕਰਾਉਂਦੇ ਕਿ ਨਹੀਂ ਕਰਾਉਂਦੇ, ਪਰ ਰਾਈਸ ਮਿਲਰ ਨੂੰ ਤਾਂ ਜੀਐਸਟੀ ਦਾ ਬਿੱਲ ਦੇਣਾ ਪੈਂਦਾ। ਹੁਣ ਤੁਸੀਂ ਜਦੋਂ ਕਹਿ ਤਾ ਕਿ ਅੱਧਾ ਸਾਨੂੰ ਮਾਲ ਚਾਹੀਦਾ, ਅੱਧੀ ਬੋਰੀ ਸਾਨੂੰ, ਮਤਲਬ ਅੱਧੀਆਂ ਬੋਰੀਆਂ ਅਸੀਂ, ਅੱਧੀਆਂ ਸਰਕਾਰ ਭਰੇਗੀ, ਉਹ 'ਚ ਭਰੀ ਜਾਣੀ ਹੈ। ਹੁਣ ਉਹਦੇ ਵਿੱਚੋਂ ਵੀ ਇਹਨਾਂ ਨੇ ਕੱਟ ਮਾਰਤਾ। ਕੀ ਸੋਚ ਕੇ ਕੱਟ ਮਾਰਿਆ? ਯਾਨੀ ਕਿ ਕੋਈ ਵੀ ਕੋਈ ਵੀ ਅਫਸਰਸ਼ਾਹੀ ਕੀ ਗੌਰਮੈਂਟ ਉਹਨੂੰ ਕਹਿੰਦੀ ਫਰਮਾਨ ਕੱਢਣ ਵਾਸਤੇ? ਜੇ ਗੌਰਮੈਂਟ ਕਹਿੰਦੀ ਹੈ ਤੇ ਗੌਰਮੈਂਟ ਜ਼ਿੰਮੇਵਾਰ ਆ। ਤੇ ਜੇ ਫਿਰ ਆਪਣੇ ਲੈਵਲ ਦੇ ਉੱਤੇ ਹੀ ਤੁਸੀਂ ਲੋਕਾਂ ਨੇ ਇੱਦਾਂ ਦੀ ਨੋਟੀਫਿਕੇਸ਼ਨ ਦੇਣੀ ਆ ਤੇ ਉਹ ਕਿੰਨੀ ਦੇਰ ਕੰਮ ਚੱਲੂ? ਦੂਸਰੀ ਗੱਲ ਦੂਸਰੀ ਗੱਲ ਲੈਵੀ ਦਾ ਕੰਮ ਨਹੀਂ ਹੁੰਦਾ। ਲੈਵੀ ਹੁੰਦੀ ਆ ਕਿ ਤੁਸੀਂ ਚੌਲ ਲੈ ਕੇ ਸਰਕਾਰ ਨੂੰ ਵੇਚਣੇ, ਉਹਦੀ ਐਵਰੇਜ ਤੁਹਾਨੂੰ ਦਸ ਗਿਆਰਾਂ ਲੱਖ ਰੁਪਈਆ ਸਿਕਿਉਰਿਟੀ ਦੇਣੀ ਪੈਂਦੀ ਹੈ।
ਵੇਚਣੇ।
ਕਿੰਨੇ ਸਾਲ ਹੋ ਗਏ ਨੇ ਲੈਵੀ ਦਾ ਕੰਮ ਬੰਦ ਹੋਇਆ? ਤੁਸੀਂ ਕਿਉਂ ਇਹਨਾਂ ਦੀ ਹਰ ਸਾਲ ਜਿਹੜੀ ਹੈਗੀ ਆ ਸਿਕਿਉਰਿਟੀ ਵਾਪਸ ਕਿਉਂ ਨਹੀਂ ਮੋੜਦੇ? ਫਿਰ ਤੁਸੀਂ ਐਨਓ ਜਦੋਂ ਸਾਰੇ ਸ਼ੈਲਰ ਮਾਲ ਲਾ ਲੈਣਗੇ, ਫਿਰ ਤੁਹਾਨੂੰ ਪੈਸੇ ਮਿਲਣਗੇ। ਠੀਕ ਹੈ ਜੀ। ਕਿਰਾਏ ਕਿੱਥੇ ਜਾਂਦੇ ਨੇ? ਤੁਸੀਂ ਤੇ ਕਿਰਾਏ ਦਿੰਦੇ ਨਹੀਂ, ਕਿਰਾਏ ਤੇ ਬਾਅਦ ਚ ਮਿਲਦੇ ਬਿੱਲ ਜਮਾਉਣ ਵਾਸਤੇ। ਇੱਕ ਰਾਈਸ ਮਿਲਰ ਨੇ ਜਦੋਂ ਸ਼ੈਲਰ ਚਲਾਉਣਾ, ਤੁਹਾਡੇ ਕੋਲ ਮਿਲਣੀ ਹੈ ਉਹਨੂੰ ਮਿਲਿੰਗ ਬਹੁਤ ਬਾਅਦ ਚੋਂ। ਤੁਸੀਂ ਉਹਦੀਆਂ ਚੀਜ਼ਾਂ ਮੰਨ ਲਓ ਹਸਕ ਵਾ, ਜਿਹਨੂੰ ਤੋਹ ਕਹਿੰਦੇ ਆਪਾਂ, ਹਨਾ, ਹੁਣ ਪਰਾਲੀ ਵੀ ਆ ਗਈ ਤਾਂ ਉਹਦਾ ਰੇਟ ਡਿੱਗ ਪਿਆ, ਤੋ ਢਾਈ ਸੌ ਤੋਂ ਉੱਪਰ ਨਹੀਂ ਜਾਣਾ, ਤਿੰਨ ਸੌ ਤੋਂ ਉੱਤੇ ਨਹੀਂ ਜਾਣਾ, ਕਈਆਂ ਦੇ ਤੋਹ ਅਜੇ ਵੀ ਪਏ ਹੋਏ ਨੇ।
ਤੋਂ ਜਿਹੜੀ, ਹਾਂ।
ਰਾਈਸ ਮਿਲਰ ਨੇ ਇਹ ਚੀਜ਼ਾਂ ਵੇਚ ਕੇ ਆਪਣਾ ਚੌਲ ਪੂਰਾ ਕਰਨਾ ਹੁੰਦਾ, ਪਲੱਸ ਆਪਣੇ ਖਰਚੇ ਕੱਢਣੇ ਹੁੰਦੇ ਆ। ਬਚਦਾ ਤਾਂ ਹੈ ਹੀ ਨਹੀਂ ਉਹਨੂੰ, ਚੌਲ ਤੇ ਪੱਲਿਓਂ ਪਾਉਣੇ ਪੈਂਦੇ। ਸੌ ਗੱਡੀ ਪਿੱਛੇ ਦੋ ਤਿੰਨ ਗੱਡੀਆਂ, ਅਮੂਮਨ ਚਾਰ ਗੱਡੀਆਂ ਵੀ ਹਰ ਰਾਈਸ ਮਿਲਰ ਪਹਿਲੋਂ ਲੈ ਕੇ ਪਾਉਂਦਾ ਸੀ।
ਅੱਛਾ ਜੋਸ਼ੀ ਸਾਹਿਬ,
ਲੇਕਿਨ ਲੇਕਿਨ ਇਸ ਵਾਰ ਜਿਹੜਾ ਵਾ ਉਦੋਂ ਇਸ ਵਾਰ ਜਿਹੜਾ ਯੀਲਡ ਘਟਣ ਦੇ ਨਾਲ ਹਰ ਸੌ ਗੱਡੀ ਪਿੱਛੇ ਦਸ ਤੋਂ ਬਾਰਾਂ ਗੱਡੀਆਂ ਘਟੀਆਂ ਨੇ। ਇਹ ਘਾਟਾ ਸਭ ਤੋਂ ਵੱਡਾ।
ਨਹੀਂ, ਇਹ ਬਹੁਤ ਵੱਡਾ ਘਾਟਾ ਆ, ਪਰ ਤੁਸੀਂ ਦੇਖੋ, ਤੁਸੀਂ ਐਸੋਸੀਏਟਡ ਹੋ ਇੱਕ ਪਾਰਟੀ ਦੇ ਨਾਲ, ਤੁਸੀਂ ਗੱਲ ਕਿਉਂ ਨਹੀਂ ਚੱਕਦੇ? ਕਿਉਂਕਿ ਕਿਸਾਨ ਤਾਂ ਹਮੇਸ਼ਾ ਆਪਣੀ ਗੱਲ ਚੱਕਦੇ ਆ, ਤੇ ਸ਼ੈਲਰ ਮਾਲਕ ਕਿਉਂ ਨਹੀਂ ਇਕੱਠੇ ਹੁੰਦੇ?
ਬਹੁਤ ਸੋਹਣਾ ਸਵਾਲ ਕੀਤਾ। ਔਰ ਇਸ ਗੱਲ ਨੂੰ ਜਦੋਂ ਮੈਂ ਜੂਨ ਦੇ ਮਹੀਨੇ ਚੱਕਣਾ ਸ਼ੁਰੂ ਕੀਤਾ, ਭਾਰਤੀ ਜਨਤਾ ਪਾਰਟੀ ਨੇ ਮੁੱਦਾ ਚੁੱਕਿਆ ਔਰ ਕਿਸੇ ਨੇ ਨਹੀਂ ਚੁੱਕਿਆ। ਆਨਰੇਬਲ ਹਰਸਿਮਰਤ ਕੌਰ ਬਾਦਲ ਨੇ ਇੱਕ ਵਾਰੀ ਚੁੱਕਿਆ ਸੀ ਪਾਰਲੀਮੈਂਟ 'ਚ, ਦੋ ਕੁ ਮਹੀਨੇ ਬਾਅਦ ਮੇਰੀਆਂ ਡਿਬੇਟਸ ਵੀਹ ਪੱਚੀ ਹੋ ਚੁੱਕੀਆਂ ਸੀ। ਉਸ ਤੋਂ ਬਾਅਦ ਉਹਨਾਂ ਬਸ ਗੱਲ ਹੀ ਚੱਕੀ ਸੀ। ਇਹ ਸਟੇਟ ਗਵਰਨਮੈਂਟ ਦੇ ਜਿਹੜੇ ਆਫੀਸਰਸ ਨੇ, ਜਾਂ ਤੇ ਉਹਨਾਂ ਨੇ ਸਹੀ ਜਾਣਕਾਰੀ ਆਪਣੇ ਆਨਰੇਬਲ ਮਿਨਿਸਟਰ ਨੂੰ ਨਹੀਂ ਦਿੱਤੀ, ਕਟਾਰੂ ਚੱਕ ਸਾਹਿਬ ਨੂੰ। ਜੇ ਕਟਾਰੂ ਚੱਕ ਸਾਹਿਬ ਨੂੰ ਪਹੁੰਚੀ ਇਨਫੋਰਮੇਸ਼ਨ, ਉਹਨਾਂ ਨੇ ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਨਾਲ ਨਹੀਂ ਗੱਲ ਕੀਤੀ। ਕਿਤੇ ਨਾ ਕਿਤੇ ਲੈਕ ਆਫ ਜਿਹੜਾ ਸਿਸਟਮ ਦੇ ਵਿੱਚ ਇੱਕ ਲੈਕ ਆਫ ਕਮਿਊਨੀਕੇਸ਼ਨ, ਜਾਂ ਇਹਨਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਜਾਂ ਇਹਨਾਂ ਨੇ ਸਮਝਾਇਆ ਹੀ ਨਹੀਂ, ਜਾਂ ਇੱਕ ਅਫਸਰਾਂ ਦੀ ਆਦਤ ਹੁੰਦੀ ਆ ਕਿ ਛੋਟਾ ਜਿਹੜਾ ਮੁਲਾਜ਼ਮ ਵੱਡੇ ਅਫਸਰ ਤੋਂ ਡਰਦਾ, ਸੱਚ ਗੱਲ ਨਹੀਂ ਦੱਸੀ ਹੋਣੀ।
ਲੈਕ ਆਫ ਕਮਿਊਨੀਕੇਸ਼ਨ। ਜੋਸ਼ੀ ਸਾਹਿਬ, ਪਰ ਇਹ ਗੱਲ ਬੜੀ, ਇਹ ਦੇਖੋ, ਤੁਹਾਡੇ 'ਚ ਮੈਨੂੰ ਇਹ ਕਮੀ ਲੱਗਦੀ, ਤੁਹਾਡੀ ਲੀਡਰਸ਼ਿਪ 'ਚ, ਜਾਂ ਫਿਰ ਤੁਸੀਂ ਤੁਸੀਂ ਬੈਠਦੇ ਕਿਉਂ ਨਹੀਂ, ਗੱਲ ਕਿਉਂ ਨਹੀਂ ਕਰਦੇ ਹੈਗੇ?
ਕਿਤੇ ਨਾ ਕਿਤੇ ਸਿਸਟਮ 'ਚ ਕਮੀ ਹੈ।
You have a
ਬਹੁਤ ਸੋਹਣੀ ਸਵਾਲ ਕੀਤਾ, ਬਹੁਤ ਸੋਹਣਾ ਸਵਾਲ ਕੀਤਾ। ਜਦੋਂ ਇੱਕ ਸਿਸਟਮ ਚੱਲ ਰਿਹਾ ਹੁੰਦਾ ਨਾ, ਇੱਕ ਸੱਚ ਉੱਪਰ ਤੱਕ ਜਾਣਾ ਹੁੰਦਾ।
ਇਹ ਸੱਚ ਮੌਜੂਦਾ ਸਰਕਾਰ ਦੇ ਕਰਮਚਾਰੀਆਂ ਨੇ ਉੱਥੇ ਤੱਕ ਪਹੁੰਚਾਉਣਾ ਸੀ। ਭਾਰਤੀ ਜਨਤਾ ਪਾਰਟੀ ਦੇ ਨਾਲ ਰਾਈਸ ਮਿਲਰ ਦਾ ਵਫਦ ਮਿਲਿਆ ਸੀ ਔਰ ਅਸੀਂ ਸੈਂਟਰ ਤੱਕ ਗੱਲ ਲੈ ਕੇ ਗਏ ਆ। ਲੇਕਿਨ ਤੁਸੀਂ ਜਦੋਂ ਫੈਡਰਲ ਸਟਰਕਚਰ ਔਰ ਸਟੇਟ ਸਟਰਕਚਰ ਦੋ ਪੈਰਲਲ ਕੰਮ ਕਰਦੇ ਨੇ, ਇਹਦੇ ਵਿੱਚ ਜੋ ਗੱਲ ਕਰਨੀ ਸੀ ਉਹ ਖੇਤਰੀ ਲੈਵਲ ਦੀ ਪਾਰਟੀ ਜਿਹੜੀ ਵੀ ਜਿੱਤੀ ਹੋਏ, ਚਾਹੇ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਇਹ ਗੱਲ ਕਿਉਂਕਿ ਉੱਥੇ ਝਾੜੂ ਨੇ ਫੁੱਲ ਨੂੰ ਨਹੀਂ ਕਹਿਣਾ, ਉੱਥੇ ਪੰਜਾਬ ਸਰਕਾਰ ਦੇ ਲੋਗੋ ਨੇ ਸੈਂਟਰ ਸਰਕਾਰ ਦੇ ਲੋਗੋ ਨੂੰ ਕਹਿਣਾ।
ਜੀ। ਅੱਛਾ, ਇੱਕ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦਿੰਦਾ। ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਸੀਗੇ, ਉਹ ਭਰਤੀ ਹੋ ਗਏ, ਵਿਚਾਰਿਆਂ ਦੇ ਰਿਟ ਲੱਗ ਗਈ, ਬਹੁਤ ਕੁਝ ਹੋ ਗਿਆ।
ਜੀ।
ਉਹ ਸੜਕਾਂ ਤੇ ਉਤਰੇ ਰਹੇ, ਪਟਿਆਲੇ ਬੈਠੇ ਰਹੇ, ਬਥੇਰੀ ਜਗ੍ਹਾ ਤੇ ਬੈਠੇ ਰਹੇ। ਅਲਟੀਮੇਟਲੀ ਤੁਸੀਂ ਹਰ ਦੂਸਰੇ ਬੰਦੇ ਨੂੰ ਪੁੱਛੋ, ਉਹਨਾਂ ਦਾ ਉਹਨਾਂ ਬਾਰੇ ਪਤਾ ਹੈ। ਤੇ ਜੇ ਤੁਹਾਡਾ ਮਸਲਾ ਹੈ ਤਾਂ ਪੰਜਾਬ ਦੇ ਹੀ ਲੋਕਾਂ ਨੂੰ ਕਿਉਂ ਨਹੀਂ ਪਤਾ? ਜੇ ਸ਼ੈਲਰਾਂ ਦਾ ਐਡਾ ਤਕੜਾ ਮਸਲਾ ਹੈ ਪੰਜਾਬ, ਮੈਨੂੰ ਲੱਗਦਾ ਕਿ
ਹਰ ਟਾਈਮ ਅਸੀਂ ਹਰ ਲੀਡਰ ਨੂੰ ਕ੍ਰਿਟੀਸਾਈਜ਼ ਨਹੀਂ ਕਰ ਸਕਦੇ ਬਈ, ਆਖਰ ਉਹ ਲੋਕਾਂ ਵੱਲੋਂ ਚੁਣੇ ਹੋਏ ਨੇ। ਲੇਕਿਨ ਸਿਸਟਮ ਜਿਹੜਾ ਨਾ, ਉਹਨਾਂ ਨੂੰ ਕ੍ਰਿਟੀਸਾਈਜ਼ ਕਰਨ ਦਾ ਕੋਈ ਜਿੱਤਿਆ ਹੋਇਆ ਬੰਦਾ ਇੰਨੀ ਗੱਲ ਨਹੀਂ ਕਹਿੰਦਾ ਕਿ ਮੈਂ ਲੋਕਾਂ ਦੇ ਕੰਮ ਨਾ ਕਰਾਂ।
ਹੂੰ
ਉਹ ਸਿਸਟਮ ਜਿਹੜਾ ਹੁੰਦਾ ਨਾ, ਉਹ ਸਿਸਟਮ ਤੇ ਜਿਹੜਾ ਕਾਮਯਾਬੀ ਨਾਲ ਕੰਟਰੋਲ ਕਰਦਾ ਨਾ ਲੀਡਰ, ਉਹ ਹੀ ਕਾਮਯਾਬ ਹੁੰਦਾ।
ਜੀ।
ਮੈਂ ਇੱਥੇ ਕਿਸੇ ਨੂੰ ਪਰਸਨਲ ਕ੍ਰਿਟਿਸਿਜ਼ਮ ਨਹੀਂ ਕਰਾਂਗਾ, ਲੇਕਿਨ ਇਹ ਕਿਸਾਨੀ ਨਾਲ ਤਾਂ ਮੁੱਦਾ ਜੁੜਿਆ ਹੋਇਆ ਰਾਈਸ ਮਿਲਰਸ ਦਾ, ਕਿਉਂਕਿ ਇੱਕ ਇੱਕ ਕਿਸਾਨ ਦੀ ਫਸਲ ਜਦੋਂ ਆਉਣੀ ਹੁੰਦੀ ਮੰਡੀ 'ਚ, ਉਹਦੀਆਂ ਖੁਆਇਸ਼ਾਂ ਵੀ ਨਾਲ ਆਉਂਦੀਆਂ ਨੇ, ਉਹਦੀਆਂ ਉਮੀਦਾਂ ਵੀ ਨਾਲ ਆਉਂਦੀਆਂ ਨੇ, ਉਹਦੀਆਂ ਫਿਕਰਾਂ ਵੀ ਨਾਲ ਆਉਂਦੀਆਂ ਨੇ, ਉਹਦੀਆਂ ਜ਼ਰੂਰਤਾਂ ਵੀ ਨਾਲ ਆਉਂਦੀਆਂ ਨੇ, ਉਹਦੇ ਕੀਤੇ ਗਏ ਕੌਲ ਨਾਲ ਆਉਂਦੇ ਨੇ, ਵਾਅਦੇ ਨਾਲ ਆਉਂਦੇ ਨੇ ਕਿ ਮੈਂ ਕਿਸ ਬੰਦੇ ਨੂੰ ਕਿਸ ਟਾਈਮ ਕਿਹੜਾ ਭੁਗਤਾਨ ਕਰਨਾ।
ਹੂੰ ਹੂੰ
ਔਰ ਜ਼ਿਆਦਾਤਰ ਸਾਡਾ ਪੰਜਾਬ ਖੇਤੀ ਪ੍ਰਧਾਨ ਸੂਬਾ ਵਾ।
ਜੀ।
ਇਸ ਗੱਲੋਂ ਇਸ ਇਸ ਪ੍ਰੋਬਲਮ ਨੂੰ ਮੈਂ ਪ੍ਰਾਇਓਰਟੀ ਦਿੰਦਾ।
ਹੂੰ
ਅਧਿਆਪਕਾਂ ਦੀ ਵੀ ਪ੍ਰਾਇਓਰਟੀ ਹੈ, ਜੇ ਸਿੱਖਿਆ ਨਹੀਂ ਹੈਗੀ ਤੁਸੀਂ ਕਿਸੇ ਜੋਗੇ ਨਹੀਂ।
ਨਹੀਂ, ਮੈਂ ਤੇ ਇਹ ਕਹਿ ਰਿਹਾ ਉਹਨਾਂ ਨੂੰ ਤਾਂ ਹਰੀ ਝੰਡੀ ਮਿਲ ਗਈ ਆ, ਪਰ ਤੁਹਾਡਾ ਮੁੱਦਾ ਐਕਨੋਲੋਜੀ ਕਿਉਂ ਨਹੀਂ ਹੋ ਰਿਹਾ?
ਉਹਦਾ ਕਾਰਨ ਉਹਦਾ ਕਾਰਨ ਇਹ ਆ ਕਿ ਕਾਰਨ ਮੈਂ ਦੱਸ ਦਿੰਦਾ, ਮੈਨੂੰ ਸਿਸਟਮ ਤੇ ਕੁਐਸਚਨ ਮੈਂ ਕਰਦਾ।
ਐਕਨੋਲੋਜੀ ਨਹੀਂ ਹੈਗਾ। ਹੂੰ
ਪੰਜਾਬ ਸਰਕਾਰ ਨੇ ਸਿਸਟਮ ਚਲਾਉਣਾ, ਸਰਕਾਰ ਰਿਸਪੌਂਸੀਬਲ।
ਜੀ। ਪਰ ਪੰਜਾਬ ਸਰਕਾਰ ਤੱਕ ਤੁਹਾਡੀ ਆਵਾਜ਼ ਵੀ ਨਹੀਂ ਪਹੁੰਚ ਰਹੀ। ਮੈਂ ਕਿਤੇ ਨਹੀਂ ਦੇਖਿਆ ਤੁਹਾਡਾ ਧਰਨਾ ਲੱਗਿਆ, ਇਹ ਬੀਇੰਗ ਐਨ ਪਾਰਟੀ ਨਹੀਂ ਲੱਗਾ ਕਿਤੇ।
ਕਿਉਂਕਿ ਕਾਰਨ ਪਤਾ ਕੀ ਹੁੰਦਾ ਵਾ, ਜਦੋਂ ਚਾਅ ਹੀ ਮਰ ਜਾਣ ਨਾ ਤੇ ਫਿਰ ਸ਼ਿਕਾਇਤਾਂ ਨਹੀਂ ਹੁੰਦੀਆਂ। ਧਰਨੇ ਉੱਥੇ ਲੱਗਦੇ ਨੇ ਜਿੱਥੇ ਐਗਰੀਮੈਂਟ ਹੁੰਦੇ। ਜਿੱਦਾਂ ਲਾਸਟ ਟਾਈਮ ਸੀਗਾ, ਲਾਸਟ ਈਅਰ ਧਰਨੇ ਉਦੋਂ ਲੱਗੇ ਸੀ, ਸਟ੍ਰਾਈਕਾਂ ਉਦੋਂ ਹੋਈਆਂ ਸੀਗੀਆਂ। ਹੁਣ ਤਾਂ ਤੁਸੀਂ ਜੇ ਦਸਵੀਂ 'ਚ ਐਡਮਿਸ਼ਨ ਹੀ ਨਹੀਂ ਲਈ ਤੇ ਤੁਹਾਡੇ ਤੋਂ ਕਿਸ ਤਰ੍ਹਾਂ ਕਹਿਣਗੇ ਵੀ ਤੁਸੀਂ ਹੋਮਵਰਕ ਕਰੋ? ਲੋਕਾਂ ਨੇ ਐਗਰੀਮੈਂਟ ਹੀ ਨਹੀਂ ਕੀਤੇ। ਐਗਰੀਮੈਂਟ ਕਰਨ ਵਾਸਤੇ ਇੱਕ ਉਮੀਦ ਨਜ਼ਰ ਆਵੇ, ਰਾਈਸ ਮਿਲਰਸ ਉਮੀਦ ਹੋਵੇ ਕਿ ਮੈਨੂੰ ਐਰਕੀ ਜੇਬ 'ਚੋਂ ਪੈਸੇ ਨਾ ਪਾਉਣੇ ਪੈਣ।
ਜੀ। ਹੂੰ
ਜਿਹੜੇ ਸਰਕਾਰੀ ਮੁਲਾਜ਼ਮ ਇਹਨਾਂ ਦੇ ਪਰ ਬੋਰੀ ਲੈ ਕੇ ਜਾਂਦੇ ਨੇ ਇਹਨਾਂ ਕੋਲ, ਉਹਦੇ ਓਪਨਲੀ ਬੋਲਣ ਲੱਗ ਪਏ ਲੋਕ।
ਹੂੰ
ਮੈਂ ਮੇਰਾ ਪਰਸਨਲ ਬਿਆਨ ਨਹੀਂ ਹੈ, ਇਹ ਮੇਰੀ ਪਾਰਟੀ ਦਾ ਬਿਆਨ ਨਹੀਂ ਹੈ। ਰਾਈਸ ਮਿਲਰਸ ਦੇ ਬਿਆਨ ਨੂੰ ਮੈਂ ਹੂਬਹੂ ਤੁਹਾਡੇ ਅੱਗੇ ਪੇਸ਼ ਕਰ ਦਿੰਦਾ ਕਿ ਇਹ ਜਿਹੜੇ ਇਹਨਾਂ ਸਰਕਾਰੀ ਮੁਲਾਜ਼ਮ ਨੇ, ਇਹ ਬੋਰੀਆਂ ਦੀ ਪੈਸੇ ਲੈ ਕੇ ਜਾਂਦੇ ਨੇ, ਇਹ ਪੀਵੀਆਂ ਦੇ ਪੈਸੇ ਲੈ ਕੇ ਜਾਂਦੇ ਨੇ, ਗੱਡੀਆਂ ਲੱਗਣ ਦੇ ਪੈਸੇ ਲੱਗਦੇ ਨੇ। ਇਹ ਰਾਈਸ ਮਿਲਰਸ ਦੀਆਂ ਡੇਲੀ ਸਟੇਟਮੈਂਟ ਸਾਰੀਆਂ। ਉਹ ਤੰਗ ਆ ਚੁੱਕੇ ਨੇ ਇਸ ਭ੍ਰਸ਼ਟਾਚਾਰ ਤੋਂ ਵੀ। ਨੰਬਰ ਇੱਕ, ਭ੍ਰਸ਼ਟਾਚਾਰ ਵੀ ਚਲੋ ਉਨੀ ਦੇਰ ਇਹ ਵਿਚਾਰੇ ਸਹਿੰਦੇ ਕਿ ਜਦ ਤੱਕ ਆਮਦਨ ਆਉਂਦੀ ਸੀ। ਉਹ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਨਾ ਕਿ ਖੂਬ ਨੇ ਝਾਂਜਰਾਂ ਛਣਕਣ ਲਈ, ਪਰ ਕੋਈ ਚਾ ਵੀ ਦੇਵੇ ਨੱਚਣ ਲਈ।
ਨੱਚਾਣੇ।
ਜੇ ਤੁਹਾਡੇ ਕੋਲ ਯੀਲਡ ਹੀ ਨਹੀਂ ਆ ਰਹੀ, ਤੁਸੀਂ ਇੱਕ ਪੰਜਾਬ ਸਰਕਾਰ ਨੂੰ ਜਾਂ ਅਫਸਰਾਂ ਨੂੰ ਸੈਟੀਸਫਾਈ ਕਰਨ ਵਾਸਤੇ ਤੁਸੀਂ ਪਿਛਲੇ ਸਾਲ ਤੇ ਪੰਜ ਪੰਜ ਛੇ ਛੇ ਕਿਲੋ ਚੌਲ ਅਰੇਂਜ ਕਰਕੇ ਪਾ ਲਏ, ਹਰ ਸਾਲ ਥੋੜੀ ਪਾ ਸਕਦੇ ਹੋ।
ਪਰ ਇਹਦਾ ਮਸਲੇ ਦਾ ਦੇਖੋ, ਹੁਣ ਆਪਾਂ ਕਿੰਨੀ ਲੰਮੀ ਚੌੜੀ ਗੱਲ ਕਰ ਲਈ, ਤੁਸੀਂ ਮਸਲੇ ਦਾ ਹੱਲ ਵੀ ਦੱਸ ਰਹੇ ਹੋ ਤੁਸੀਂ, ਪਰ ਸੂਬਾ, ਦੇਖੋ, ਸੂਬਾ ਸਰਕਾਰ ਨੂੰ ਤੁਸੀਂ ਕਹਿ ਰਹੇ ਹੋ, ਪਰ ਸੂਬਾ ਸਰਕਾਰ ਜੇ ਨਹੀਂ ਸੁਣ ਰਹੀ ਤੁਹਾਡੀ, ਮੈਂ ਮੈਂ ਮੰਨਦਾ ਕਿ ਨਹੀਂ ਸੁਣ ਰਹੀ, ਪਰ ਤੁਸੀਂ ਉਹਦੇ ਲਈ ਬੈਠ ਕੇ ਇੱਕ ਨੌਲੇਜ ਤੇ ਕਰਾਓ।
ਮਸਲਾ ਸੂਬਾ ਸਰਕਾਰ ਆ।
You being you are associated with the party.
ਬਿਲਕੁਲ, ਮੈਂ ਕਲੀਅਰ ਗੱਲ ਦੱਸ ਦਿੰਦਾ, ਜਦੋਂ ਪਹਿਲੀ ਵਾਰੀ ਘਟਨਾ ਘਟੀ ਜਾਂਦੀ ਹੈ ਨਾ, ਉਹ ਵਕਤ ਲੈਂਦੀ ਹੈ।
ਜੀ।
ਸੈਂਟਰ ਗਵਰਨਮੈਂਟ ਨੇ ਤੁਹਾਨੂੰ ਲਿਮਿਟ ਦੇ ਦਿੱਤੀ ਕਿ ਤੁਸੀਂ, ਇਹ ਮੈਂ ਤੁਹਾਨੂੰ ਦੱਸਦਾ ਤੁਹਾਡੀ ਇਸ ਚੈਨਲ ਦੇ ਮਾਧਿਅਮ ਰਾਹੀਂ ਕਿ ਝੋਨਾ ਸੈਂਟਰ ਸਰਕਾਰ ਚੁਕਾਉਂਦੀ ਹੈ, ਸੂਬਾ ਸਰਕਾਰ ਨਹੀਂ ਚੁਕਾਉਂਦੀ। ਸੈਂਟਰ ਦੇ ਪੈਸੇ, ਸੈਂਟਰ ਝੋਨਾ ਚੱਕਣ ਦੇ ਪੈਸੇ ਆਉਂਦੇ ਨੇ ਸੈਂਟਰ ਗੌਰਮੈਂਟ, ਹੈ ਨਾ ਜੀ, ਔਰ ਇਹ ਸੈਂਟਰ ਗਵਰਨਮੈਂਟ ਭੇਜਦੀ ਹੈ।
ਇਸ ਵਾਰ ਤਾਂ ਐਡਵਾਂਸ ਪੂਲ ਆਇਆ ਹੋਇਆ
ਪੰਜਾਬ ਦੀਆਂ ਏਜੰਸੀਜ਼ ਨੂੰ ਇਹਨਾਂ ਨੇ ਰੱਖਿਆ ਹੁੰਦਾ ਕਿ ਤੁਸੀਂ ਗਾਂਹ ਝੋਨਾ ਖਰੀਦ ਕੇ ਉਹਦੇ ਵੰਡੇ ਇੰਨੇ ਚੌਲ ਤੁਸੀਂ ਸਾਨੂੰ ਦੇਣੇ ਆ।
ਜੀ।
ਉਹ ਫਿਰ ਪੰਜਾਬ ਦੀਆਂ ਏਜੰਸੀਆਂ ਮਾਰਕਫੈਡ, ਵੇਅਰ ਹਾਊਸ, ਉਹਦੇ ਵਿੱਚ ਪਨਸਪ ਆ ਜਾਂਦੀ, ਪਨਗ੍ਰੇਨ ਆ ਜਾਂਦੀ ਆ, ਉਹ ਫਿਰ ਸ਼ੈਲਰਾਂ ਵਾਲਿਆਂ ਨੂੰ ਅਲੋਟਮੈਂਟ ਕਰਕੇ ਤੇ ਉਹਨਾਂ ਕੋਲ ਚੌਲ ਲੈਂਦੀ, ਉਹ 'ਤੇ ਨਜ਼ਰ ਰੱਖਦੀ ਆ ਵੀ ਕਿਤੇ ਫਰਾਡ ਕਰਕੇ ਬੰਦਾ ਬਾਹਰ ਨਾ ਮਾਲ ਵੇਚ ਦੇ, ਕਿਤੇ ਭੱਜ ਨਾ ਜਾਵੇ। ਤੇ ਉਹ ਏਜੰਸੀਆਂ ਦਾ ਕੰਮ ਹੁੰਦਾ ਉਸ ਚੀਜ਼ ਦੀ ਦੇਖ ਰੇਖ ਕਰਨੀ। ਉਹ ਦੇਖ ਰੇਖ ਦੀ ਆਂਚ ਦੇ ਆੜ ਦੇ ਵਿੱਚ ਬਹੁਤ ਵੱਡਾ ਹਰਾਸਮੈਂਟ ਕਰਨ ਲੱਗ ਪਈ ਆ। ਜਦੋਂ ਮਰਜ਼ੀ ਕਿਸੇ ਪਰਚਾ ਕੱਟ ਦਿਓ ਤੁਸੀਂ। ਜੇ ਤੁਹਾਨੂੰ ਸੈਂਟਰ ਗਵਰਨਮੈਂਟ ਕਹਿੰਦੀ ਆ ਕਿ ਜਾਂ ਐਫ ਸੀ ਕਹਿੰਦੀ ਇਕੱਤੀ ਅਕਤੂਬਰ ਤੱਕ ਤੁਸੀਂ ਚੌਲ ਲਾਓ, ਤੁਸੀਂ ਪੁਲਿਸ ਤੁਸੀਂ ਇਕੱਤੀ ਅਕਤੂਬਰ, ਤੁਸੀਂ ਪਹਿਲੀ ਨਵੰਬਰ ਨੂੰ ਕਾਰਵਾਈ ਕਰੋ। ਤੁਸੀਂ ਇਹ ਨਹੀਂ ਕਿ ਪੀਵੀਆਂ ਕਰਨ ਤੋਂ ਪਏ, ਠੀਕ ਹੈ, ਤੁਹਾਡੀ ਨਿਗਾਹ, ਤੁਸੀਂ ਪੀਵੀ ਦੀ ਰਿਪੋਰਟ ਦੇ ਸਕਦੇ ਹੋ, ਲੈਟਰ ਕੱਢ ਸਕਦੇ ਹੋ ਵੀ ਭਾਈ ਤੁਹਾਡਾ ਇੰਨਾ ਮਾਲ ਘਾਟਾ, ਜਿੱਦਾਂ ਮਰਜ਼ੀ ਪੂਰਾ ਕਰਕੇ ਦਿਓ। ਜੇ ਤੁਹਾਡੇ 'ਤੇ ਮਾਲ ਇੰਨਾ ਗੈਪ ਆ, ਤੁਸੀਂ ਜਦੋਂ ਉੱਥੇ ਧੱਕੇਸ਼ਾਹੀ ਨਾਲ ਪਰਚੇ ਕਰਾਉਣ ਤੁਰ ਪਓ, ਪੁਲਿਸ ਲੈ ਜਾਓ। ਇੱਕ ਰਾਈਸ ਮਿਲਰ ਬੜੇ ਖਾਨਦਾਨੀ ਰੁਤਬੇ ਵਾਲੇ, ਕਿਉਂਕਿ ਪੰਜਾਬ ਦੀ ਮੈਂ ਗੱਲ ਕਰਦਾ, ਖੇਤੀ ਦੇ ਵਿੱਚ ਇੱਕ ਬੜਾ ਰੁਤਬੇ ਵਾਲਾ ਬੰਦਾ ਜਾਂ ਭੱਠੇ ਲਾਉਂਦਾ ਜਾਂ ਆੜਤ ਕਰਦਾ ਪਿੰਡਾਂ 'ਚ ਜਾਂ ਸ਼ੈਲਰ ਲਾਉਂਦਾ, ਇਹ ਤਿੰਨ ਮੁੱਦੇ ਮੰਨੇ ਜਾਂਦੇ ਨੇ।
ਸਰਮਾਏਦਾਰ ਬੰਦੇ ਲਾਉਂਦੇ
ਉਹ ਸਰਮਾਏਦਾਰ ਬੰਦੇ ਹੁੰਦੇ ਨੇ। ਸਰਮਾਏਦਾਰ ਵੀ ਇਦਾਂ ਦੇ ਕਿ ਇੰਨਾ ਵੀ ਸਰਮਾਇਆ ਨਹੀਂ ਹੁੰਦਾ ਰਾਈਸ ਮਿਲਰ ਦੇ ਕੋਲ ਜਿੰਨਾ ਕਹਿੰਦੇ ਨੇ, ਪਰ ਉਹਦਾ ਇੱਕ ਰੁਤਬਾ ਹੁੰਦਾ। ਤੁਸੀਂ ਇੱਕ ਮੁਲਾਜ਼ਮ ਚੱਕ ਕੇ ਪੁਲਿਸ ਨੂੰ ਨਾਲ ਲੈ ਕੇ ਪਰਚਾ ਲੈ ਕੇ ਤੁਰ ਪੈਂਦੇ ਜੇ ਕਰਨ ਵਾਸਤੇ, ਜਾਂ ਦਬਕੇ ਮਾਰਦੇ ਜੇ, ਜਾਂ ਤੁਸੀਂ ਗਲਤ ਗੱਲ ਕਹਿੰਦੇ ਜੇ। ਮੈਂ ਇੱਕ ਐਸੀ ਵੀ ਤੁਹਾਨੂੰ ਆਡੀਓ ਸੁਣਾ ਦਿੰਦਾ ਜਿਹਦੇ ਵਿੱਚ ਗਾਲਾਂ ਕੱਢੀਆਂ ਨੇ ਇਹਨਾਂ ਨੇ ਮੁਲਾਜ਼ਮਾਂ ਨੇ ਸ਼ੈਲਰ ਵਾਲਿਆਂ ਨੂੰ। ਉਹ ਹੁਣ ਨਾ ਘਾਟਾ ਵੀ ਖਾਣ, ਬੇਇੱਜ਼ਤੀ ਵੀ ਕਰਾਉਣ, ਜਲੀਲ ਵੀ ਹੋਣ, ਪਰਚੇ ਵੀ ਕਟਾਉਣ, ਤੇ ਫਿਰ ਤੁਹਾਡਾ ਕੰਮ ਕਿੱਦਾਂ ਕਰ ਸਕਦੇ ਆ? ਇਸ ਗੱਲੋਂ ਪਾਣੀ ਦਾ ਘੜਾ ਭਰਦਾ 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 ਖਤਮ ਹੋ ਗਿਆ।
ਜੀ।
ਆਮ ਆਦਮੀ ਪਾਰਟੀ ਸੱਤਾ 'ਚ ਕਿਉਂ ਆਈ? ਇਹਨਾਂ ਨੇ ਇਸ ਸਿਸਟਮ ਨੂੰ ਤੋੜਨ ਵਾਸਤੇ ਗੱਲ ਕੀਤੀ ਸੀ। ਤੁਸੀਂ ਆਨਰੇਬਲ ਅਰਵਿੰਦ ਕੇਜਰੀਵਾਲ ਜੀ ਦੇ ਪੁਰਾਣੇ ਜਿੰਨੇ ਵੀ ਦੇਖੋ, ਉਹਨਾਂ ਨੇ ਸਿਸਟਮ ਤੇ ਕੁਐਸਚਨ ਕੀਤਾ ਸੀ, ਬਿਊਰੋਕ੍ਰੇਸੀ ਤੇ ਕੀਤਾ ਸੀ, ਔਰ ਕਹਿੰਦੇ ਸੀ ਕਿ ਪਾਰਲੀਮੈਂਟ ਦੇ ਵਿੱਚ ਕਰਪਟ ਲੋਕ ਬੈਠੇ ਆ। ਫਿਰ ਉਹਨਾਂ ਨਾਲ ਹੀ ਜਾ ਕੇ ਰਲ ਗਏ ਨੇ, ਉਹਨਾਂ ਨਾਲ ਰਲ ਕੇ ਇੰਡੀ ਗਰੁੱਪ ਦੇ ਵਿੱਚ ਸ਼ਮੂਲੀਅਤ ਕਰ ਲਈ। ਮਤਲਬ ਤਰਤਾਲੀ ਸੈਕਟਰ ਚੰਡੀਗੜ੍ਹ ਤੱਕ ਤਾਂ ਇਹਨਾਂ ਦਾ ਹਮ ਮਿਲੇ ਤੁਮ ਮਿਲੇ ਇੱਕ ਦੂਜੇ ਕੇ ਲਈ। ਬਿਹਾਰ ਦਾ ਇੱਕ ਹਿੱਸਾ ਵਾ ਭੋਜਪੁਰ ਦਾ, ਹਨਾ, ਮੈਂ ਮੈਂ ਦੱਸਣਾ, ਹਰ ਇੱਕ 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 ਅੰਗੀਕਾ ਪ੍ਰਦੇਸ਼, ਉੱਥੋਂ ਉੱਥੋਂ ਰੁੜ ਕੇ ਹੜ੍ਹ ਵੀ ਆਉਂਦਾ ਵਾ, ਉੱਥੋਂ ਨੇਪਾਲ ਦਾ, ਉੱਥੋਂ ਦੀਆਂ ਇੱਕ ਐਸੀਆਂ ਪ੍ਰੋਬਲਮਸ ਨੇ, ਉਸ ਪ੍ਰੋਬਲਮਸ ਨੂੰ ਜਦ ਤੱਕ ਤੁਸੀਂ ਧਰਾਤਲ ਤੇ ਜਾ ਕੇ ਨਹੀਂ ਵੇਖਦੇ, ਤੁਹਾਨੂੰ ਲੱਗੇਗਾ ਛੱਬੀ ਹਜ਼ਾਰ ਕਰੋੜ ਵੀ ਘੱਟ ਵਾ, ਹੋਰ ਮਿਲਣਾ ਚਾਹੀਦਾ ਸੀ।
ਅੱਛਾ, ਬੈਕ ਟੂ the topic. ਮੈਨੂੰ ਚਲੋ ਠੀਕ ਹੈ ਜੀ, ਇਹ ਤੁਹਾਡੀ ਗੱਲ ਮੈਂ ਮੰਨ ਲੈਂਦਾ, ਪਰ ਪੰਜਾਬ ਦੀ ਜਿਹੜੀ ਹੱਦ ਹੈ ਨਾ, ਉਹ ਪੰਜ ਸੌ ਛੱਤੀ ਕਿਲੋਮੀਟਰ ਜਿਹੜੀ ਆ ਉਹ ਇੰਟਰਨੈਸ਼ਨਲ ਬਾਰਡਰਸ ਨੂੰ ਲੱਗਦੀ ਹੈ ਤੇ ਪੰਜਾਬ ਦੇ ਉੱਤੇ ਤਵੱਕੋ ਦੇਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਹੈਗਾ।
ਹੈ ਨਾ? ਤੇ ਉਹ ਮੈਨੂੰ ਲੱਗਦਾ ਵੀ ਚਲੋ ਇੱਕ ਛੱਬੀ ਹਜ਼ਾਰ ਕਰੋੜ ਨਹੀਂ ਤੇ ਥੋੜਾ ਤਾਂ।
ਦੇਖੋ, ਇਹਦੇ ਵਿੱਚ ਮੈਂ ਕਿਸਾਨਾਂ ਨੂੰ ਵੀ ਬੇਨਤੀ ਕੀਤੀ ਸੀ ਉਦੋਂ, ਮੇਰੀ ਇੱਕ ਡਿਬੇਟ ਸੀ, ਆਨਰੇਬਲ ਪੰਧੇਰ ਸਾਹਿਬ, ਆਨਰੇਬਲ ਡੱਲੇਵਾਲ ਸਾਹਿਬ ਸੀਗੇ ਮੇਰੇ ਨਾਲ, ਲਾਈਵ ਡਿਬੇਟ ਚੱਲੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਖੁਦ ਸੱਦਾ ਦੇਵੋ ਸਮਾਲ ਸਕੇਲ ਇੰਡਸਟਰੀ ਵਾਲਿਆਂ ਨੂੰ, ਐਮਐਸਐਮਈ ਵਾਲਿਆਂ ਨੂੰ, ਕਿ ਅਸੀਂ ਤੁਸੀਂ ਨਹੀਂ ਕਰਨਾ ਕੰਟਰੈਕਟ ਨਾ ਕਰੋ, ਤੁਸੀਂ ਕਮ ਸੇ ਕਮ ਇੱਕ ਇੰਡਸਟਰੀ ਲਾਉਣ ਵਾਲੇ ਨਾਲ ਇੱਕ ਵਾਅਦਾ ਕਰੋ ਕਿ ਤੁਸੀਂ ਸਾਡੀਆਂ ਇਹ ਇਹ ਜਿੰਸਾਂ ਨੇ, ਇਹਦੇ ਨਾਲ ਸੰਬੰਧਿਤ ਸਾਨੂੰ ਇੱਥੇ ਉਦਯੋਗ ਚਾਹੀਦੇ ਨੇ ਔਰ ਅਸੀਂ ਤੁਹਾਨੂੰ ਮਾਲ ਦੀ ਕਮੀ ਨਹੀਂ ਆਉਣ ਦੇਵਾਂਗੇ।
ਜੀ ਡਨ।
ਮੰਨ ਲਓ ਤੁਸੀਂ ਇੱਥੇ ਕੋਈ ਪਲਾਂਟ ਲਾ ਲਿਆ ਵੱਡਾ, ਤੁਸੀਂ ਇੱਥੇ ਪਲਾਂਟ ਲਾ ਲਿਆ ਵਾ ਕੋਈ ਮਸਾਲੇ ਬਣਾਉਂਦਾ ਦੂਜਾ ਤੀਜਾ, ਜੇ ਜਿੰਸ ਨਾ ਆਈ ਤੇ ਉਹਦੀ ਟਰਾਂਸਪੋਰਟੇਸ਼ਨ ਟਰੱਕ ਦੀ ਕਿੰਨੀ ਮਹਿੰਗੀ, ਜੇ ਬਾਹਰੋਂ ਮੰਗਵਾਉਣੀ ਪਈ ਜਾਂ ਤਾਂ ਕੋਈ ਫੈਕਟਰੀਆਂ ਬੰਦ ਹੋ ਜਾਣਗੀਆਂ। ਇਸ ਤੋਂ ਪਹਿਲਾਂ ਕੱਚਾ ਮਾਲ ਕਿਹੜਾ ਕਿਹੜਾ ਚਾਹੀਦਾ?
ਕੱਚੇ ਮਾਲ ਤੋਂ ਬਿਨਾਂ ਤਾਂ ਕਦੇ ਕੋਈ ਫੈਕਟਰੀ ਚੱਲਦੀ ਨਹੀਂ।
ਅਸੀਂ ਕਹਿੰਦੇ ਜਦੋਂ ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਨੇ ਪਾਣੀ ਦੀ, ਮੈਂ ਨਹੀਂ ਕਹਿੰਦਾ ਕਿ ਹਰ ਟਾਈਮ ਅਸੀਂ ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਹਾਂ, ਉਹਨਾਂ ਨੇ ਪਾਣੀ ਦੀ ਖਪਤ ਨੂੰ ਬਚਾਉਣ ਵਾਸਤੇ ਫੈਸਲਾ ਲਿਆ, ਪਰ ਉਹਨਾਂ ਨੂੰ ਸੈਂਟਰ ਗੌਰਮੈਂਟ ਦੇ ਐਫ ਸੀ ਆਈ ਨਾਲ, ਫੂਡ ਕਾਰਪੋਰੇਸ਼ਨ ਦੇ ਨਾਲ, ਉਹਨਾਂ ਦੇ ਸੰਬੰਧਿਤ ਅਧਿਕਾਰੀਆਂ ਨਾਲ, ਮੰਤਰੀਆਂ ਨਾਲ ਸਲਾਹ ਕਰਨੀ ਚਾਹੀਦੀ ਸੀ ਕਿ ਮੈਂ ਪਾਣੀ ਦੀ ਬਚਤ ਵਾਸਤੇ ਇਹ ਜਿੰਸ ਲਵਾ ਰਿਹਾ, ਇਹਦੀ ਯੀਲਡ ਇੰਨੀ ਨਹੀਂ ਆਉਂਦੀ ਜਿੰਨੀ ਕਿ ਆਈ ਆ। ਇੱਕ ਕੰਮ ਕਰ ਸਕਦੇ ਤੁਸੀਂ ਕਿ ਉੱਥੋਂ ਟੀਮਾਂ ਭੇਜੋ ਔਰ ਤੁਹਾਡੇ ਕੋਲ ਜਿੰਸ ਦਾ ਆਊਟਪੁੱਟ ਕੱਢਣ ਵਾਸਤੇ ਮਸ਼ੀਨਾਂ ਹੁੰਦੀਆਂ ਨੇ, ਅਪਰੋਕਸੀਮੇਟਲੀ ਪਤਾ ਲੱਗ ਜਾਏਗਾ ਕਿ ਇਹਦੇ ਵਿੱਚ ਚੌਲ ਅੱਠ ਕਿਲੋ ਘੱਟ ਆ ਰਹੇ, ਨੌ ਕਿਲੋ ਘੱਟ ਆ ਰਹੇ, ਕਿੰਨੇ ਆ ਰਹੇ ਘੱਟ। ਤੀਸਰੀ ਚੀਜ਼ which is very important, hybrid ਝੋਨਾ ਜਿਹੜਾ ਹੁੰਦਾ ਨਾ, ਇੱਕ ਵਕਤ ਤੋਂ ਬਾਅਦ ਡੇਢ ਦੋ ਮਹੀਨਿਆਂ ਤੋਂ ਬਾਅਦ ਉਹਦੇ 'ਚ ਮਿੱਟੀ ਆਉਣੀ, ਕਿਉਂਕਿ ਮਿੱਟੀ 'ਚ ਬਣਦੀ ਚੀਜ਼, ਜਿਹ 'ਚ ਪਾਣੀ ਘੱਟ ਆ ਤੇ ਮਿੱਟੀ ਨੇ ਫਿਰ ਜ਼ਿਆਦਾ ਉਹ 'ਚੋਂ ਨਿਕਲਣਾ। ਉਹ ਜਦੋਂ ਮਿੱਟੀ ਨਿਕਲਦੀ ਆ, ਉਹਦਾ ਅਸਰ ਜਿਹੜਾ ਵਾ ਨਾ, ਘੱਟੇ ਦਾ ਅਸਰ ਪਾਊਡਰ 'ਤੇ ਪੈਂਦਾ। ਪਾਊਡਰ 'ਚ ਜਦੋਂ ਪਾਊਡਰ 'ਚ ਮਿਕਸ ਹੋ ਜਾਂਦਾ, ਹੁੰਦਾ ਤਾਂ ਨਹੀਂ ਪਰ ਕਈ ਵਾਰੀ ਹੋ ਜਾਂਦਾ ਵਿੱਚੋਂ ਮਾੜਾ ਨਾ, ਉਹਦੀ ਵੱਧ ਜਾਂਦੀ ਪੈਮਾਇਸ਼, ਤੇ ਉਹਦੇ ਨਾਲ ਕੀ ਹੁੰਦਾ ਕਿ ਉਹਦੇ ਤੇਲ ਦੀ ਯੀਲਡ ਘੱਟ ਜਾਂਦੀ ਹੈ, ਉਹਦਾ ਵੀ ਅਸਰ ਪੈਂਦਾ। ਬੜੀਆਂ ਸਮੱਸਿਆਵਾਂ ਨੇ ਔਰ ਅਸੀਂ ਭਾਰਤੀ ਜਨਤਾ ਪਾਰਟੀ ਵਾਲੇ ਪੰਜਾਬ ਸਰਕਾਰ ਨਾਲ ਖੜ੍ਹੇ ਹਾਂ। ਤੁਸੀਂ ਸਮੱਸਿਆ ਦਾ ਹੱਲ ਕਰੋ। ਕਿਸਾਨਾਂ ਦੀ ਸਮੱਸਿਆ ਦਾ ਹੱਲ ਹੋਣਾ ਜਦੋਂ ਆੜ੍ਹਤੀਆਂ ਨੇ ਮਾਲ ਚੁੱਕਣਾ, ਆੜ੍ਹਤੀਆਂ ਦਾ ਮਸਲਾ ਹੱਲ ਹੋਣਾ, ਸ਼ੈਲਰ ਵਾਲੇ ਰੈਡੀ ਹੋਣਗੇ।
ਚਲੋ
ਸ਼ੈਲਰ ਵਾਲੇ ਉਦੋਂ ਰੈਡੀ ਹੋਣਗੇ ਜਦੋਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਿਰ ਅਕੋਮੋਡੇਟ ਕੀਤਾ ਜਾਵੇ। ਇਹ ਨਾ ਕਿਹਾ ਜਾਵੇ ਜਿੱਦਾਂ ਇਹਨਾਂ ਦੇ ਇੱਕ ਦੋ ਲੀਡਰਾਂ ਨੇ ਕਹਿਤਾ ਸੀ ਵੀ ਤੁਸੀਂ ਇੰਨੇ ਸਾਲ ਪੈਸੇ ਕਮਾਏ ਤੇ ਇੱਕ ਸਾਲ ਘਾਟਾ ਵੀ ਜਰ ਲਓ, ਕੀ ਫਰਕ ਪੈਂਦਾ। ਇਹ ਗੱਲ ਚੰਗੀ ਨਹੀਂ ਹੁੰਦੀ। ਮੈਚੁਰ ਸਟੇਟਮੈਂਟਸ, ਮੈਚੁਰ ਬਿਹੇਵੀਅਰ ਔਰ ਇੱਕ ਬੜੀ ਫੋਕਸਡ ਜਿਹੜੀ ਤੁਹਾਡੀ ਪਾਲਿਸੀਜ਼ ਹੋਣੀਆਂ ਚਾਹੀਦੀਆਂ ਨੇ। ਔਰ ਇਹ ਚੀਜ਼ ਦੇਖੋ ਕਿ ਜਿਹੜੀਆਂ ਪਾਲਿਸੀਆਂ ਬਣੀਆਂ ਨੇ ਉਹਨੂੰ ਤੁਸੀਂ ਰਾਈਸ ਮਿਲਰਸ ਨਾਲ ਡਿਸਕਸ ਕਰੋ। ਤਾਲਿਬਾਨੀ ਜਾਂ ਤੁਗਲਕੀ ਫਰਮਾਨ ਨਹੀਂ ਹੁੰਦੇ। ਕੋਈ ਰਾਈਸ ਮਿਲਰ ਪੰਦਰਾਂ ਵੀਹ ਕਰੋੜ ਦੀ ਜਾਇਦਾਦ ਤੋਂ ਘੱਟ ਦਾ ਮਾਲਕ ਨਹੀਂ ਹੈਗਾ ਜੀ, ਉਹ ਪਰਵਾਹ ਹੀ ਨਹੀਂ ਕਰਦਾ। ਮੈਂ ਇੱਥੇ ਟੀਵੀ ਤੇ ਸ਼ਰੇਆਮ ਕਹਿੰਦਾ, ਉਹ ਪਰਵਾਹ ਹੀ ਨਹੀਂ ਕਰਦਾ ਕਿਸੇ ਮੁਲਾਜ਼ਮ ਦੀ ਹੁਣ। ਕਿਉਂ? ਜਦੋਂ ਪੱਲਿਓਂ ਪਾ ਕੇ ਪੈਸੇ ਦੇਣੇ, ਫਿਰ ਤੁਹਾਡਾ ਦਬਕਾ ਕਾਹਨੂੰ ਸਹਿਣਾ? ਉਹਨਾਂ ਨੇ ਜਲਾਲਤਾਂ ਵੀ ਸਹੀਆਂ, ਉਹਨਾਂ ਨੇ ਇਨਸਲਟਾਂ ਵੀ ਸਹੀਆਂ, ਉਹਨਾਂ ਨੇ ਆਪਣੇ ਆਪ ਨੂੰ ਨਾ ਜਾਣੇ ਕੈਸੇ ਕੈਸੇ ਸ਼ਬਦ ਸਹੇ, ਇਨਸਿਕਿਉਰ ਹੋ ਕੇ ਵੀ ਫਿਰੇ, ਰਾਤਾਂ ਜਾਗੀਆਂ, ਮੱਥੇ ਫੜ ਫੜ ਕੇ ਬਹਿੰਦੇ ਸੀ। ਕਈ ਟਾਈਮ ਤੇ ਅੱਜ ਤੋਂ ਕਈ ਸਾਲ ਪਹਿਲਾਂ ਤੇ ਸੁਸਾਈਡ ਵੀ ਹੋਏ ਨੇ। ਇਸ ਵਾਰ ਰਾਈਸ ਮਿਲਰ ਜਿਹੜੇ ਹੈਗੇ ਨੇ, ਉਹਨਾਂ ਦਾ ਤੁਸੀਂ ਧੱਕੇ ਨਾਲ ਨਹੀਂ ਚਲਵਾ ਸਕਦੇ, ਜਦ ਐਗਰੀਮੈਂਟ ਹੀ ਨਹੀਂ ਤੇ ਧੱਕੇ ਨਾਲ ਨਹੀਂ ਚਲਵਾ ਸਕਦੇ। ਤੇ ਮੇਰਾ ਖਿਆਲ ਆ ਕਿ ਕਈਆਂ ਨੇ ਆਪਣੇ ਬਿਜਲੀ ਦੇ ਬਿੱਲ ਵੀ ਕਟਾਤੇ ਨੇ। ਮੋਸਟ ਪ੍ਰੋਬਬਲੀ ਡਾਇਵਰਟ ਹੋ ਰਿਹਾ ਵਾ ਉਹਨਾਂ ਦਾ ਬਿਜ਼ਨਸ। ਕਈਆਂ ਨੇ ਤਾਂ ਬਿਜ਼ਨਸ ਚੇਂਜ ਕਰਨ ਦੀ ਸੋਚ ਵੀ ਲਈ ਆ। ਤੇ ਮੇਰਾ ਖਿਆਲ ਆ ਕਿ ਪੰਜਾਬ ਸਰਕਾਰ ਨੂੰ ਬੜੀ ਗਹਿਨਤਾ ਦੇ ਨਾਲ, ਬੜੇ ਧਿਆਨ ਨਾਲ ਸਰਕਾਰ ਨੂੰ ਸੋਚਣਾ ਪੈਣਾ, ਕਿਉਂਕਿ ਅਫਸਰਾਂ ਨੇ ਕਹਿਣਾ ਜੀ ਇਹ ਤੇ ਪਾਲਿਸੀ ਪਾਸ ਹੋਈ ਆ ਚੋਂ, ਕੈਬਨਿਟ ਚੋਂ ਪਾਸ ਹੋਈ ਆ ਜੀ, ਇਹ ਤੇ ਕੈਬਨਿਟ ਚੋਂ ਪਾਸ ਹੋਈ ਪਾਲਿਸੀ। ਤੇ ਉੱਥੇ ਫਿਰ ਕੀ ਹੈ ਕਿ ਸਾਡੇ ਜਿਹੜੇ ਇਹਨਾਂ ਨੂੰ ਵੀ ਤਾਲੀਮ ਦੇਣੀ ਚਾਹੀਦੀ ਹੈ, ਜਿਹੜੇ ਐਮਐਲਏ ਤੇ ਮਿਨਿਸਟਰ ਬਣੇ ਨੇ, ਕਿ ਭਾਈ ਤੁਸੀਂ ਵੀ ਦੇਖੋ, ਤੁਸੀਂ ਵੀ ਲੋਕਾਂ 'ਚ ਵੜ ਕੇ ਵੇਖੋ, ਵੋਟਾਂ ਤੁਹਾਨੂੰ ਲੋਕਾਂ ਨੇ ਪਾਉਣੀਆਂ, ਅਫਸਰਾਂ ਨੇ ਨਹੀਂ ਪਾਉਣੀਆਂ।
ਠੀਕ ਹੈ, ਜੀ ਜੋਸ਼ੀ ਸਾਹਿਬ,
ਇਹ ਪੈਂਤੀ ਚਾਲੀ ਸਾਲ ਮੜੇ ਗਏ ਨੇ ਸਾਡੇ ਤੇ।
ਚਲੋ ਮੈਨੂੰ ਲੱਗਦਾ ਇਹ ਬਹੁਤ ਡਿਬੇਟ ਦਾ ਮਸਲਾ ਆ, ਆਪਾਂ ਕਿਸੇ ਹੋਰ ਟਰੈਕ ਵੱਲ ਜਾ ਰਹੇ ਹਾਂ। ਮੇਰੇ ਕੋਲੇ ਸਮਾਂ ਜਿਹੜਾ ਨਾ ਉਹ ਲਿਮਟਿਡ ਸਮਾਂ ਸੀਗਾ ਤੇ ਵਰਤਣ ਲਈ। ਜੋਸ਼ੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ।